8 ਮਾਰਚ। ਔਰ ਦੇਖੋ, ਇੱਕ ਸਬੱਬ ਹੁੰਦਾ ਹੈ ਕਿ 8 ਮਾਰਚ 2023 ਨੂੰ ਅੰਮ੍ਰਿਤਸਰ ਸਾਹਿਬ ਦੀ ਯਾਤਰਾ ਆਈ ਸੀ ਔਰ ਇਸੇ ਜਗ੍ਹਾ ਆਈ ਸੀ। ਦੇਖੋ ਕੁਦਰਤ। ਔਰ ਜੱਸਲ ਸਾਹਿਬ ਸਾਨੂੰ ਦੱਸ ਰਹੇ ਸੀਗੇ ਔਰ ਅਸੀਂ ਆਪਣੇ ਆਪ 'ਚ ਹੀ ਬੜੇ ਖੁਸ਼ ਹੋ ਰਹੇ ਸੀਗੇ ਕਿ ਦੇਖੋ ਕੁਦਰਤ ਦਾ ਸਾਰਾ ਹੀ। ਸੋ ਇਸ ਕਰਕੇ ਪਾਵਰ ਆਫ ਸੋਸ਼ਲ ਯੂਨਿਟੀ, ਇਹਨਾਂ ਦਿਨਾਂ 'ਚ ਸਾਨੂੰ ਪੂਰੇ ਪੰਜਾਬ ਦੇ ਹਰ ਜ਼ਿਲ੍ਹੇ ਵਿੱਚ ਜਾਣ ਦਾ ਮੌਕਾ ਮਿਲਦਾ ਹੈ। ਮਾਸ਼ਾਅੱਲਾ ਜੋ ਪਿਆਰ, ਸਤਿਕਾਰ, ਇੱਜ਼ਤ ਮਿਲਦੀ ਹੈ, ਮੈਂ ਉਹਨਾਂ ਨੂੰ ਸ਼ਬਦਾਂ 'ਚ ਬਿਆਨ ਨਹੀਂ ਕਰ ਸਕਦਾ। ਸੋ ਹੰਭਲਾ ਮਾਰਨੇ ਦੀ ਜ਼ਰੂਰਤ ਹੈ ਇੱਕ ਮੰਚ ਤੇ ਇਕੱਠੇ ਹੋਣ ਦੀ। ਔਰ ਜਿਸ ਦੀ ਸਰਦਾਰ ਜਸਵਿੰਦਰ ਸਿੰਘ ਵੀ ਤਖਤ ਦੀ ਗੱਲ ਕਰਕੇ ਗਏ ਨੇ, ਡਾਕਟਰ ਕਟਾਰੀਆ ਸਾਹਿਬ ਵੀ ਕਰਕੇ ਗਏ ਨੇ, ਹੋਰ ਮੇਰੇ ਵੀਰ ਜਿਹੜੇ ਆਉਂਦੇ ਜਾਂਦੇ ਨੇ ਉਹ ਵੀ ਕਰਦੇ ਨੇ ਗੱਲਬਾਤ। ਔਰ ਤੁਹਾਨੂੰ ਵੀ ਅਸੀਂ ਕਹਿੰਦੇ ਹਾਂ ਕਿ ਤੁਸੀਂ ਇੱਕ ਵਾਰ ਪਟਿਆਲੇ ਵਿੱਚ ਬਣਿਆ Ambedkar ਊਰਜਾ ਭਵਨ, ਜਿਸ ਦੀ ਇੱਕ ਇੱਕ ਇੱਟ, ਜਦੋਂ ਕੋਈ ਵੀ ਉੱਥੇ ਬੈਠਣ ਨੂੰ ਤਿਆਰ ਨਹੀਂ ਸੀਗਾ ਤੇ ਜੱਸਲ ਸਾਹਿਬ ਇਕੱਲੇ ਹੀ ਇੱਕ ਟੈਂਟ ਲਾ ਲੈਂਦੇ ਸੀ, ਉੱਥੇ ਬੈਠੇ ਰਹਿੰਦੇ ਸੀ। ਔਰ ਅੱਜ ਉਸ ਭਵਨ ਨੂੰ ਦੇਖ ਕੇ ਇੰਜ ਲੱਗਦਾ ਕਿ ਇਹ ਇੱਕ ਵਾਕਿਆ ਹੀ ਇਸ ਤਰ੍ਹਾਂ ਦੇ ਤਖਤ ਹਰ ਜ਼ਿਲ੍ਹੇ ਦੇ ਵਿੱਚ ਹੋਣੇ ਚਾਹੀਦੇ। ਹੁਣ ਉੱਥੇ ਫੰਕਸ਼ਨ ਹੁੰਦੇ ਨੇ ਔਰ ਮਤਲਬ ਉਹ ਹਰ ਅਸੀਂ ਮਤਲਬ ਸਮਾਜ ਦੇ ਨਾਲ ਸੰਬੰਧਿਤ ਪ੍ਰੋਗਰਾਮ ਕਰਦੇ ਹਾਂ ਜਿਸ ਦੀ ਅੱਜ ਜ਼ਰੂਰਤ ਹੈ। ਸੋ ਮੈਂ ਹੁਣ ਸਰਦਾਰ ਬਲਵਿੰਦਰ ਸਿੰਘ ਜੀ ਗੜ੍ਹਦੀਵਾਲਾ ਤੋਂ ਸਾਡੇ ਦਰਮਿਆਨ ਪਹੁੰਚੇ ਨੇ, ਅਸੀਂ ਉਹਨਾਂ ਦਾ welcome ਕਰਦੇ ਹਾਂ ਔਰ ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਉਹ ਪਲੀਜ਼ 2 ਮਿੰਟ ਲਈ ਆ ਕੇ ਮੰਚ ਤੇ ਸਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨ। ਸਰਦਾਰ ਬਲਵਿੰਦਰ ਸਿੰਘ ਜੀ ਫਰੋਮ ਗੜ੍ਹਦੀਵਾਲਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੂਬੇਦਾਰ ਮੇਜਰ ਬਲਵਿੰਦਰ ਸਿੰਘ, ਆਰਡੀਨਰੀ ਬੰਬੇ ਸੈਪਰ ਔਰ ਗੜ੍ਹਦੀਵਾਲਾ ਤੋਂ ਬਿਲੋਂਗ ਕਰਦਾ। ਐਕਸ ਸਰਵਿਸਮੈਨ ਵੈਲਫੇਅਰ ਐਸੋਸੀਏਸ਼ਨ ਗੜ੍ਹਦੀਵਾਲਾ ਚਲਾ ਰਹੇ ਹਾਂ ਜੀ। ਤੇ ਪਿਛਲੀ 12 ਤਰੀਕ ਨੂੰ ਮੀਟਿੰਗ ਸੀ ਸਾਡੀ। ਹਰ ਮਹੀਨੇ ਵੈਸੇ 12 ਤਰੀਕ ਨੂੰ ਸਾਡੀ ਮੀਟਿੰਗ ਹੁੰਦੀ ਹੈ ਗੜ੍ਹਦੀਵਾਲਾ ਵਿਖੇ ਐਕਸ ਸਰਵਿਸਮੈਨ ਵੈਲਫੇਅਰ ਐਸੋਸੀਏਸ਼ਨ ਦੀ, ਜਿਹਦੇ ਵਿੱਚ ਅਕਸਰ ਅਸੀਂ ਐਕਸ ਸਰਵਿਸਮੈਨਾਂ ਦੀਆਂ ਆਉਣ ਵਾਲੀਆਂ ਮੁਸ਼ਕਲਾਂ ਨੂੰ ਜਿਹੜਾ ਉਹਨਾਂ ਨੂੰ ਦੂਰ ਕਰਦੇ ਹਾਂ ਜਾਂ ਉਹਨਾਂ ਨੂੰ, ਉਹਨਾਂ ਦੇ ਬੱਚਿਆਂ ਨੂੰ ਕੁਛ ਅਸੀਂ ਹੈਲਪ ਕਰ ਸਕੀਏ ਜੌਬ ਵਾਸਤੇ ਜਾਂ ਉਹਨਾਂ ਦੇ ਰਿਸ਼ਤੇਦਾਰੀ ਦੇ ਵਿੱਚ ਕੋਈ ਲੋੜਵੰਦ ਹੋਵੇ ਤਾਂ ਇੱਦਾਂ ਉਹਨਾਂ ਦੀਆਂ ਮਦਦ ਕਰਦੇ ਹਾਂ। ਇਹ ਸਾਰਾ ਜਿਹੜਾ ਸਾਡਾ ਕਰਨ ਦਾ ਵਿਚਾਰ ਹੈ, ਕਦੋਂ ਬਣਿਆ? ਜਦੋਂ ਮੈਂ ਐਕਸ ਸਰਵਿਸਮੈਨ ਵੈਲਫੇਅਰ ਐਸੋਸੀਏਸ਼ਨ ਭੋਗਪੁਰ ਦੇ ਵਿੱਚ ਜਾਂਦਾ ਹੁੰਦਾ ਸੀ ਕੈਪਟਨ ਗੁਰਮੇਲ ਸਿੰਘ ਸਾਹਿਬ ਦੇ ਕੋਲ, ਉੱਥੇ ਵਿਚਾਰ ਬੜੇ ਵਧੀਆ ਲੱਗੇ। ਤੇ ਕਿਉਂਕਿ ਦਸੂਹੇ ਗੜ੍ਹਦੀਵਾਲਾ ਤੋਂ ਭੋਗਪੁਰ ਦੂਰ ਪੈਂਦਾ ਸੀਗਾ, ਦੋ ਤਿੰਨ ਵਾਰੀ ਅਸੀਂ ਸਾਹਿਬ ਕੋਲ ਗਏ, ਅਸੀਂ ਮੈਂਬਰਸ਼ਿਪ ਵੀ ਲਈ, ਲੇਕਿਨ ਸਾਹਿਬ ਨੇ ਕਿਹਾ ਤੁਸੀਂ ਇੱਦਾਂ ਕਰੋ, ਤੁਹਾਡੀ ਬੈਲਟ ਦੇ ਵਿੱਚ ਐਕਸ ਸਰਵਿਸਮੈਨ ਕਾਫੀ ਨੇ, ਇਸ ਕਰਕੇ ਤੁਸੀਂ ਉੱਥੇ ਇੱਕ ਐਸੋਸੀਏਸ਼ਨ ਖੜ੍ਹੀ ਕਰੋ। ਸੋ ਦੀਵੇ ਨਾਲ ਦੀਵਾ ਜਗਾਇਆ ਗਿਆ ਤੇ ਉੱਥੇ ਇੱਕ ਆਪਾਂ ਐਕਸ ਸਰਵਿਸਮੈਨ ਵੈਲਫੇਅਰ ਐਸੋਸੀਏਸ਼ਨ ਖੜ੍ਹੀ ਕੀਤੀ। ਹੁਣ ਦੀਵੇ ਨਾਲ ਦੀਵਾ ਹੋਰ ਵੀ ਜਗਣ ਜਾ ਰਿਹਾ ਆ। ਤੇ ਮੇਰਾ ਕਹਿਣ ਦਾ ਮਤਲਬ ਆ, ਅੱਜ ਆਪਾਂ ਇੱਥੇ ਖੜ੍ਹੇ ਹੋਏ ਆ, ਸਾਰੇ ਅੱਜ ਮਿਲੇ ਆ ਇੱਕ ਜਗ੍ਹਾ ਤੇ ਆ ਕੇ, ਇਹ ਇੱਕ ਪਰਮਾਤਮਾ ਦਾ ਬਹੁਤ ਵਧੀਆ ਸਮਾਂ ਜੋ ਸਾਨੂੰ ਸਾਰਿਆਂ ਨੂੰ ਮਿਲਾਇਆ। ਮੈਂ ਤੇ ਵੈਸੇ ਹੀ ਮੇਰਾ ਪ੍ਰੋਗਰਾਮ ਸੀਗਾ ਦਰਬਾਰ ਸਾਹਿਬ ਆਉਣ ਦਾ, ਦਰਸ਼ਨ ਕਰਨ ਦਾ। ਸਾਹਿਬ ਨੇ ਜਦੋਂ ਫੋਨ ਕੀਤਾ ਕਿ ਸਾਹਿਬ ਇੱਦਾਂ ਇੱਦਾਂ ਕਰਕੇ ਉੱਥੇ ਆ ਰਹੇ ਨੇ ਜੱਸਲ ਸਾਹਿਬ, ਤੇ ਮੈਂ ਕਿਹਾ ਬੜੀ ਖੁਸ਼ੀ ਵਾਲੀ ਗੱਲ ਆ ਜੀ, ਆਪਾਂ ਗੁਰਦੁਆਰਾ ਸਾਹਿਬ ਵੀ ਦਰਸ਼ਨ ਕਰਦੇ ਹਾਂ, ਹਰਿਮੰਦਰ ਸਾਹਿਬ ਦੇ ਵੀ, ਨਾਲ ਇਹਨਾਂ ਰੂਹਾਂ ਦੇ ਵੀ ਉੱਥੇ ਦਰਸ਼ਨ ਕਰਾਂਗੇ ਜੀ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਇੱਥੇ ਆਉਣ ਦਾ। ਜਿੱਥੇ ਤੱਕ ਮੈਂ ਗੱਲ ਕੀਤੀ ਆ ਦੀਵੇ ਨਾਲ ਦੀਵਾ ਜਗਾਉਣ ਦੀ, ਉਹ ਆ ਜੀ ਪਾਵਰ ਆਫ ਸੋਸ਼ਲ ਯੂਨਿਟੀ ਦਾ। ਇੱਕ ਦੀਵਾ ਜੋ ਪਟਿਆਲੇ ਦੇ ਵਿੱਚ ਜਗਿਆ ਸੀਗਾ, ਉਹ ਦੀਵਾ ਹੁਣ ਗੜ੍ਹਦੀਵਾਲੇ ਵਿੱਚ ਵੀ ਜਗ ਚੁੱਕਾ ਹੈ, ਜਲੰਧਰ ਤੋਂ ਹੁੰਦਾ ਹੋਇਆ, ਕਿਉਂਕਿ ਜਲੰਧਰ ਵਿੱਚ ਤਾਂ ਕਾਫੀ ਲੋ ਹੋ ਚੁੱਕੀ ਹੈ ਉਹਨਾਂ ਦੀ। ਤੇ ਮੇਰਾ ਕਹਿਣ ਦਾ ਮਤਲਬ ਹੈ ਕਿ ਆਪਾਂ ਦੇਖੋ ਸਰਕਾਰਾਂ ਚੁਣਦੇ ਆ, ਇੱਕ ਸਰਕਾਰ ਚੁਣਦੇ ਆ, ਉਹ 5 ਸਾਲ ਰਹਿੰਦੀ ਹੈ। ਉਹ ਚੰਗੀ ਹੋਵੇ ਚਾਹੇ ਮਾੜੀ ਹੋਵੇ, 5 ਸਾਲ ਤਾਂ ਆਪਾਂ ਨੂੰ ਕੱਢਣੇ ਪੈਂਦੇ ਉਹਨਾਂ ਦੇ ਨਾਲ। ਆਪਾਂ ਜ਼ੋਰ ਲਾ ਦਿੰਦੇ ਹਾਂ ਪਹਿਲਾਂ ਵੋਟਾਂ ਪਾਉਣ ਵਾਸਤੇ, ਜੇ ਬਾਅਦ ਚੋਂ ਚੰਗੀ ਨਹੀਂ ਹੁੰਦੀ ਤਾਂ ਫਿਰ ਆਪਾਂ ਉਹਦੀਆਂ ਲੱਤਾਂ ਖਿੱਚਣ ਵਾਸਤੇ ਜ਼ੋਰ ਲਾ ਦਿੰਦੇ, ਪਰ ਹੁੰਦਾ ਕੁਛ ਨਹੀਂ। 5 ਸਾਲ ਤਾਂ ਆਪਣੇ ਕੱਢਣੇ ਹੀ ਕੱਢਣੇ ਆ। ਜੱਸਲ ਸਾਹਿਬ ਦੇ ਕਹਿਣ ਦੇ ਮੁਤਾਬਕ ਜੋ ਇਹਨਾਂ ਦਾ ਕੋਈ ਵੀ ਰਾਜਨੀਤੀ ਦੇ ਵਿੱਚ ਕੋਈ ਸੰਬੰਧ ਨਹੀਂ ਹੈਗਾ, ਇਹਨਾਂ ਦੀ ਜੋ ਇਹ ਪਾਵਰ ਆਫ ਸੋਸ਼ਲ ਯੂਨਿਟੀ ਖੜੀ ਕਰ ਰਹੇ ਨੇ। ਸੋ ਸਾਡਾ ਸਾਰਿਆਂ ਦਾ ਸਾਥ ਬਣਦਾ ਕਿ ਇਹੋ ਜਿਹੀ ਇੱਕ ਟੀਮ ਜੋ ਖੜੀ ਹੋ ਰਹੀ ਆ, ਆਪਾਂ ਉਹਨਾਂ ਦੇ ਨਾਲ ਮਿਲੀਏ, ਕਿਉਂਕਿ ਸਿਆਣਿਆਂ ਦੀ ਕਹਾਵਤ ਆ ਕਿ ਜੇਕਰ ਛੋਟੀਆਂ-ਛੋਟੀਆਂ ਨਹਿਰਾਂ ਜਿਹੜੀਆਂ ਇੱਕ ਜਗ੍ਹਾ ਜਾ ਕੇ ਇਕੱਠੀਆਂ ਹੋ ਜਾਣ ਤਾਂ ਇੱਕ ਨਦੀ ਦਾ ਰੂਪ ਧਾਰਨ ਕਰ ਜਾਂਦੀਆਂ ਨੇ, ਤਾਂ ਉੱਥੇ ਜਦੋਂ ਇਕੱਠੀਆਂ ਹੋ ਕੇ ਵਹਿੰਦੀਆਂ ਤਾਂ ਕਾਫੀ ਲੋਕਾਂ ਦਾ ਫਾਇਦਾ ਕਰ ਦਿੰਦੀਆਂ। ਤੇ ਇਹਨਾਂ ਦੀ ਵੀ ਇੱਕ ਐਸੇ ਤਰ੍ਹਾਂ ਦੀ ਲਹਿਰ ਆ। ਮੈਂ ਇਹ ਚਾਹਾਂਗਾ ਕਿ ਆਪਾਂ ਸਾਰੇ ਹੰਭਲਾ ਮਾਰ ਕੇ ਆਪਾਂ ਨਾਲ ਜੁੜੀਏ। ਅਗਰ ਇੱਕ ਚੰਗਾ ਸਾਡੇ ਸਾਹਮਣੇ ਇੱਕ ਮੁੱਦਾ ਬਣਾ ਰਹੇ ਨੇ, ਇਹ ਇੱਕ ਵਧੀਆ ਇੱਕ ਯੂਨਿਟੀ ਖੜੀ ਕਰ ਰਹੇ ਨੇ, ਸਾਨੂੰ ਇਹਨਾਂ ਦਾ ਸਾਥ ਦੇਣਾ ਚਾਹੀਦਾ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਕੋਈ ਆਵਾਜ਼ ਜਿਹੜੀ ਸੁਣੀ ਜਾ ਸਕੇ, ਜੋ ਅੱਜ ਕੱਲ੍ਹ ਸਰਕਾਰਾਂ ਜਿਹੜੀਆਂ ਨਹੀਂ ਸੁਣ ਰਹੀਆਂ। ਭਾਵੇਂ ਅਸੀਂ ਐਕਸ ਸਰਵਿਸਮੈਨ ਆ, ਤਾਂ ਵੀ ਅੱਜ ਤੱਕ ਦੇਖ ਲਓ ਦਿੱਲੀ ਤੱਕ ਜਾ ਕੇ ਜੰਤਰ ਮੰਤਰ ਦੇ ਧਰਨੇ ਲਾਉਂਦੇ ਥੱਕ ਗਏ ਆ, ਲੇਕਿਨ ਸਾਡਾ ਕਿਸੇ ਨੇ ਨਹੀਂ ਸੁਣਿਆ। ਤੇ ਜੇਕਰ ਕੋਈ ਇਦਾਂ ਦਾ ਪਲੇਟਫਾਰਮ ਹੋਵੇਗਾ ਜਿਹਦੇ ਵਿੱਚ ਸਾਡੀ ਸਟਰੈਂਥ ਬਹੁਤ ਜ਼ਿਆਦਾ ਹੋਵੇਗੀ, ਉਹ ਉਸ ਪਾਵਰ ਦੇ ਨਾਲ ਅਸੀਂ ਕਿਸੇ ਨਾਲ ਜਾ ਕੇ ਗੱਲ ਕਰਾਂਗੇ ਤਾਂ ਕਿਤੇ ਨਾ ਕਿਤੇ ਸਾਡੀ ਸੁਣਵਾਈ ਜੋ ਹੈ ਜ਼ਰੂਰ ਹੋਊਗੀ। ਸੋ ਮੈਂ ਸਾਰਿਆਂ ਨੂੰ ਇਹ ਅਪੀਲ ਕਰਦਾ ਕਿ ਜਿੰਨਾ ਵੀ ਹੋ ਸਕੇ ਥੋੜਾ ਬਹੁਤਾ ਯੋਗਦਾਨ ਪਾਓ, ਆਪਣੇ ਕਾਫਲੇ ਦੇ ਵਿੱਚ ਥੋੜ੍ਹੇ ਥੋੜ੍ਹੇ ਆਪਣੇ ਮਿਲ ਕੇ ਚੱਲੀਏ ਤਾਂ ਉਹ ਜੋ ਕਾਫਲਾ ਇੱਕ ਬਹੁਤ ਵੱਡਾ ਰੂਪ ਧਾਰਨ ਕਰ ਲਊਗਾ। ਸੋ ਧੰਨਵਾਦ ਕਰਦਾ ਮੈਂ ਕੈਪਟਨ ਗੁਰਮੇਲ ਸਿੰਘ ਸਾਹਿਬ ਦਾ, ਜਿਨ੍ਹਾਂ ਨੇ ਸਾਨੂੰ ਇਹਨਾਂ ਨਾਲ ਮਿਲਾਇਆ, ਤੇ ਧੰਨਵਾਦ ਕਰਦਾ ਮੈਂ ਜੱਸਲ ਸਾਹਿਬ ਦਾ, ਜਿਨ੍ਹਾਂ ਨੇ ਆ ਕੇ ਆਪਣੇ ਵਿਚਾਰ ਸਾਡੇ ਗੜ੍ਹਦੀਵਾਲਾ ਵਿੱਚ ਦਿੱਤੇ। ਤੇ ਸਾਡੇ ਵਿੱਚ ਬੈਠੇ ਨੇ ਡਾਕਟਰ ਸਰਜੀਤ ਲਾਲ ਜੀ, ਜੋ ਕਿ ਸਮੇਂ-ਸਮੇਂ ਸਿਰ ਸਾਨੂੰ ਜਿਹੜੀਆਂ ਇੱਦਾਂ ਦੀਆਂ ਖਬਰਾਂ ਪਹੁੰਚਾਉਂਦੇ ਰਹਿੰਦੇ ਨੇ, ਜਿਨ੍ਹਾਂ ਦੇ ਨਾਲ ਅਸੀਂ ਇਹਨਾਂ ਦੀਆਂ ਗੱਲਾਂ ਸੁਣ ਕੇ ਆਪਣੇ ਆਪ ਨੂੰ ਮੋਟੀਵੇਟ ਕਰਦੇ ਰਹੀਦਾ। ਅੱਜ ਦਾ ਜਿਹੜਾ ਸਮਾਂ ਉਹ ਇਹੀ ਹੈ ਮੋਟੀਵੇਸ਼ਨ ਦਾ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੈਂ ਇਹੀ ਕਹਾਂਗਾ ਕਿ ਜੋ ਵੀ ਇਸ ਪਲੇਟਫਾਰਮ ਤੋਂ ਅੱਜ ਆਪਾਂ ਸੁਣਨ ਜਾ ਰਹੇ ਹਾਂ ਜਾਂ ਇੱਥੋਂ ਜੋ ਵੀ ਐਲਾਨ ਕੀਤਾ ਜਾਏਗਾ, ਉਹਦੇ ਤੇ ਆਪਾਂ ਥੋੜਾ ਜਿਹਾ ਗੌਰ ਕਰੀਏ। ਆਪਾਂ ਅਗਰ ਥੋੜਾ ਜਿਹਾ ਇਹ ਨਹੀਂ ਭਈ ਇੱਥੇ ਸੁਣਿਆ ਤਾਂ ਇੱਥੇ ਛੱਡ ਕੇ ਚਲੇ ਜਾਣਾ, ਉਹਦਾ ਕੋਈ ਮਤਲਬ ਨਹੀਂ। ਜੇ ਆਪਾਂ ਥੋੜਾ ਜਿਹਾ ਗੌਰ ਕਰੀਏ ਔਰ ਇਹਨਾਂ ਦੇ ਨਾਲ ਇੱਕ ਕਦਮ ਅੱਗੇ ਵਧਾ ਕੇ ਮਿਲਣ ਦੀ ਕੋਸ਼ਿਸ਼ ਕਰੀਏ ਤਾਂ ਅੱਜ ਨਹੀਂ ਕੱਲ੍ਹ ਨਹੀਂ, ਇੱਕ ਦਿਨ 'ਚ ਤਾਂ ਇਹ ਕੁਝ ਨਹੀਂ ਹੋਣਾ, ਪਰ ਇੱਕ ਦਿਨ ਜ਼ਰੂਰ ਹੋਏਗਾ। ਉਦੋਂ ਆਪਾਂ ਇਸ ਚੀਜ਼ ਨੂੰ ਯਾਦ ਕਰਾਂਗੇ ਵੀ ਵਾਕਈ ਆਪਾਂ ਇੱਕ ਚੰਗੀ ਯੂਨਿਟੀ ਦੇ ਨਾਲ ਮਿਲੇ ਸੀਗੇ ਤੇ ਅੱਜ ਸਾਡੇ ਸਮਾਜ ਦਾ, ਸਾਡੇ ਪਰਿਵਾਰਾਂ ਦਾ, ਸਾਰਿਆਂ ਦਾ ਕਿਤੇ ਨਾ ਕਿਤੇ ਕੁਝ ਨਾ ਕੁਝ ਕੰਮ ਜਿਹੜਾ ਹੋ ਰਿਹਾ ਹੈ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸੋ ਬਹੁਤ ਬਹੁਤ ਮਿਹਰਬਾਨੀ ਬਲਵਿੰਦਰ ਸਿੰਘ ਜੀ। ਸਾਡੇ ਦਰਮਿਆਨ ਸ਼੍ਰੀ ਬਲਵੰਤ ਖਹਿਰਾ ਜੀ ਪਹੁੰਚੇ ਨੇ, ਅਸੀਂ ਸਵਾਗਤ ਕਰਦੇ ਹਾਂ ਜੀ। ਵਿਜੇ ਸੁਲਤਾਨਾ ਜੀ, ਉਹ ਵੀ ਤਸ਼ਰੀਫ ਫਰਮਾ ਨੇ, ਅਸੀਂ ਉਹਨਾਂ ਦਾ ਵੀ ਸਵਾਗਤ ਕਰਦੇ ਹਾਂ। ਸੁਭਾਸ਼ ਹੀਰਾ ਜੀ, ਉਹਨਾਂ ਦਾ ਵੀ ਬਹੁਤ ਬਹੁਤ ਸਵਾਗਤ ਹੈ। ਔਰ ਸ਼੍ਰੀ ਸੁਭਾਸ਼ ਅਮਰੋਹੀ ਜੀ, ਅਸੀਂ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਔਰ ਇਹਨਾਂ ਦੇ ਨਾਲ ਵੀ ਵਿਚਾਰ ਸਾਂਝੇ ਕਰਨ ਦੀ ਕੋਸ਼ਿਸ਼ ਕਰਾਂਗੇ ਅਸੀਂ। ਸੋ ਹੁਣ ਮੈਂ ਬੇਨਤੀ ਕਰਦਾ ਕੈਪਟਨ ਗੁਰਮੇਲ ਸਿੰਘ ਜੀ, ਜਿਹੜੇ ਕਿ ਪਾਵਰ ਆਫ ਸੋਸ਼ਲ ਯੂਨਿਟੀ ਦੇ ਡਿਸਟ੍ਰਿਕਟ ਜਲੰਧਰ ਦੇ ਪ੍ਰੈਜ਼ੀਡੈਂਟ ਨੇ, ਉਹਨਾਂ ਤੋਂ ਬਾਅਦ ਡਾਕਟਰ ਸੁਰਜੀਤ ਲਾਲ ਜੀ ਔਰ ਸਭ ਤੋਂ ਪਹਿਲਾਂ ਕੈਪਟਨ ਗੁਰਮੇਲ ਸਿੰਘ ਜੀ। ਜ਼ੋਰਦਾਰ ਤਾੜੀਆਂ ਦੇ ਵਿੱਚ।
ਸਤਿਕਾਰਯੋਗ ਅੱਜ ਦੇ ਚੀਫ ਗੈਸਟ ਫਕੀਰ ਚੰਦ ਜੱਸਲ ਸਾਹਿਬ ਤੇ ਸਾਰੇ ਡਿਸਟ੍ਰਿਕਾਂ ਦੇ ਪ੍ਰਧਾਨ, ਮੇਰੇ ਸਾਥੀ, ਮੈਂ ਗੁਰਮੇਲ ਬੰਬੇ ਸੈਪਰ 111 ਇੰਜੀਨੀਅਰ ਰੈਜੀਮੈਂਟ ਦਾ ਔਰ ਸਾਰੇ ਐਕਸ ਸਰਵਿਸਮੈਨ ਤਕਰੀਬਨ ਮੈਨੂੰ ਜਾਣਦੇ ਆ। ਮੈਂ 15 ਸਾਲ ਸੈਂਟਰ ਵਿੱਚ ਰਿਹਾ ਤੇ 6 ਸਾਲ CME, ਇਸ ਕਰਕੇ ਤਕਰੀਬਨ ਸਾਰਿਆਂ ਨਾਲ ਵਾਹ ਪੈਂਦਾ ਰਿਹਾ, ਸਾਰੇ ਮੈਨੂੰ ਜਾਣਦੇ ਆ। ਤੇ ਪਰ ਮੈਂ ਜਿਹੜੇ ਹੁਣ ਸਿਵਲ ਸਟਾਫ ਦੇ ਵਿੱਚ ਜਦੋਂ ਦਾ ਆਇਆ, ਮੈਂ ਡਾਕਟਰਾਂ ਨਾਲ, ਮੈਂ ਵਕੀਲਾਂ ਨਾਲ ਤੇ ਮੈਂ ਜਿਹੜੇ ਸਾਡੇ ਸਮਾਜ ਦੇ ਬਹੁਤ ਉੱਚੇ ਅਹੁਦਿਆਂ ਤੋਂ ਰਿਟਾਇਰ ਹੋਏ ਆਫੀਸਰ ਹੈ, ਉਹਨਾਂ ਨਾਲ ਜਾਣ ਪਛਾਣ ਕੀਤੀ ਹੈ ਤਾਂ ਕਿ ਸਾਡੇ ਕੰਮ ਬਹੁਤ ਆਸਾਨੀ ਨਾਲ ਆਸਾਨ ਹੋ ਸਕਣ, ਬਹੁਤ ਜਲਦੀ ਅਸੀਂ ਕੰਮ ਕਰਾ ਸਕੀਏ। ਆਪਾਂ ਜਦੋਂ ਰਿਟਾਇਰ ਹੋਏ ਸੀ ਤੇ ਮੈਂ ਕੋਸ਼ਿਸ਼ ਕੀਤੀ ਸੀ, ਨੌਕਰੀਆਂ ਬਹੁਤ ਸੀ, ਨੌਕਰੀ ਮਿਲ ਸਕਦੀ ਸੀ, ਪਰ ਇਹ ਸੋਚਿਆ ਕਿ ਪਰਮਾਤਮਾ ਨੇ ਜੋ ਦੇਣਾ ਸੀ ਦੇ ਦਿੱਤਾ, ਜਿਹਦੇ ਅਸੀਂ ਲਾਇਕ ਨਹੀਂ ਸੀ। ਬਹੁਤ ਅਸੀਂ ਕਹਿ ਸਕਦੇ ਹਾਂ ਕਿ ਜੇ ਮੈਂ ਸਿਪਾਹੀ ਵੀ ਆ ਜਾਂਦਾ ਰਿਟਾਇਰ ਹੋ ਕੇ, ਫਿਰ ਮੈਂ ਕੀ ਪਰਮਾਤਮਾ ਦਾ ਕੀ ਵਿਗਾੜਨਾ ਸੀ। ਤੇ ਪਰਮਾਤਮਾ ਨੇ ਪੈਨਸ਼ਨ ਦੇ ਦਿੱਤੀ ਸੀ ਇੰਨੀ ਕੁ ਕਿ ਆਪਾਂ ਠੀਕ ਠਾਕ ਚਲਾ ਸਕਦੇ। ਤੇ ਫਿਰ ਆਪਾਂ ਕੋਸ਼ਿਸ਼ ਕੀਤੀ ਕਿ ਸਮਾਜ ਦੇ ਭਲੇ ਲਈ ਕੁਛ ਕੀਤਾ ਜਾਵੇ। ਅਸੀਂ ਇੱਕ ਪ੍ਰੀ ਰਿਕਰੂਟਿੰਗ ਸੈਂਟਰ ਖੋਲ੍ਹ ਲਿਆ, ਫ੍ਰੀ, ਬਿਲਕੁਲ ਫ੍ਰੀ। ਥੋੜ੍ਹੇ ਜਿਹੇ ਬੰਦੇ ਸੀ, 15-20 ਬੰਦਿਆਂ ਤੋਂ ਸਟਾਰਟ ਕੀਤਾ, ਲੋਕਾਂ ਨੂੰ ਟ੍ਰੇਨਿੰਗ ਦਿੱਤੀ, 35 ਬੱਚੇ ਅਸੀਂ ਆਰਮੀ ਦੇ ਵਿੱਚ ਭਰਤੀ ਕਰਾ ਦਿੱਤੇ। ਫਿਰ ਅਸੀਂ ਕੋਸ਼ਿਸ਼ ਕੀਤੀ ਕਿ ਪੁਲਿਸ ਦੀ ਵੀ ਟ੍ਰੇਨਿੰਗ ਕਰਾਈ ਜਾਵੇ। 10 ਬੱਚੇ ਸਾਡੇ ਪੁਲਿਸ ਵਿੱਚ ਚਲੇ ਗਏ, 4 ਲੜਕੀਆਂ ਪੁਲਿਸ ਵਿੱਚ ਕੰਮ ਕਰ ਰਹੀਆਂ। ਫਿਰ ਸਾਡੇ ਜਿਸ ਬਹੁਤ ਲੋਕਾਂ ਜਦੋਂ ਇੰਨੇ ਕੰਮ ਕੀਤੇ ਤੇ ਬਹੁਤ ਲੋਕਾਂ ਨਾਲ ਸਾਡੀ ਜਾਣ ਪਛਾਣ ਹੋ ਗਈ। ਫਿਰ ਸਾਡੇ JCO ਸਾਹਿਬ ਕਹਿੰਦੇ ਕਿ ਸਾਹਿਬ, ਅਸੀਂ ਫੀਲਡਾਂ 'ਚ ਨੌਕਰੀ ਕਰਦੇ ਸੀ ਤੇ ਜਦੋਂ ਅਸੀਂ ਰਿਟਾਇਰ ਹੋ ਕੇ ਆਏ ਤੇ ਸਾਡੇ ਬੱਚੇ ਪੜ੍ਹ ਨਹੀਂ ਸਕੇ, ਉਹਨਾਂ ਲਈ ਕੁਝ ਸੋਚੋ, ਉਹਨਾਂ ਦੀ ਨੌਕਰੀ ਵਾਸਤੇ। ਉਹਨਾਂ ਦੀ ਸੋਚ ਸੀ ਕਿ ਸਿਕਿਉਰਿਟੀ ਵਾਸਤੇ ਬੱਚਿਆਂ ਵਾਸਤੇ ਸੋਚਿਆ ਜਾਵੇ। ਪਰ ਮੈਨੂੰ ਇੱਕ ਜਨਰਲ ਜਨੇਜਾ ਸਾਹਿਬ ਮਿਲੇ ਜ਼ਿੰਦਗੀ 'ਚ, ਉਹਨਾਂ ਨੂੰ ਮੈਂ ਦੱਸਿਆ ਕਿ ਇੱਦਾਂ ਸਾਹਿਬ ਤੁਸੀਂ ਸਾਡੇ ਨਾਲ ਰਹੇ ਸਾਰੀ ਜ਼ਿੰਦਗੀ ਤੇ ਸਾਡੀ ਮਦਦ ਕਰੋ। ਉਹਨਾਂ ਨੇ ਕੋਸ਼ਿਸ਼ ਕੀਤੀ, ਇੱਕ ਕਰਨਲ ਮਨਦੀਪ ਕੁਵੈਤ ਵਿੱਚ ਹੈ, ਕੰਪਨੀ ਚਲਾ ਰਿਹਾ ਆ, ਉਹਨੇ ਉਹਨਾਂ ਨਾਲ ਗੱਲ ਕੀਤੀ ਤੇ ਉਹਨਾਂ ਨੇ ਕਿਹਾ ਵੀ ਇਹਨੂੰ ਕਹੋ ਕਿ 50 JCO ਦੇ ਬੱਚੇ ਮੈਂ ਆਪਣੇ ਕੋਲ ਲੈ ਲਵਾਂਗਾ। ਆਪਾਂ ਕੋਸ਼ਿਸ਼ ਕੀਤੀ ਸਾਰੇ ਪੰਜਾਬ 'ਚ 50 ਬੱਚੇ ਗਏ, ਬਿਲਕੁਲ ਫ੍ਰੀ ਕੁਵੈਤ ਗਏ, ਔਰ ਉਹਦੇ 'ਚ ਤਕਰੀਬਨ 20 ਬੱਚੇ ਬਲਵਿੰਦਰ ਸਾਹਿਬ ਦੇ ਗੜ੍ਹਦੀਵਾਲ ਤੋਂ ਸੀ, ਕਿਉਂਕਿ ਇਹ ਵੀ ਸਾਡੇ ਨਾਲ ਉਦੋਂ ਜੁੜ ਗਏ ਸੀ ਤੇ ਬਿਲਕੁਲ ਫ੍ਰੀ ਗਏ। 40,000 ਰੁਪਈਆ ਤਨਖਾਹ ਲੈਂਦੇ, ਖਾਣਾ ਪੀਣਾ ਰਹਿਣਾ ਸਾਰਾ ਗੌਰਮੈਂਟ ਦਾ, ਗੌਰਮੈਂਟ ਵੱਲੋਂ, ਔਰ 40,000 ਰੁਪਈਆ ਤਨਖਾਹ ਲੈਂਦੇ। ਹੁਣ ਜਦੋਂ ਆਏ ਸੀ ਕੋਈ 12 ਲੱਖ ਲੈ ਕੇ ਆਇਆ, ਕੋਈ 20 ਲੱਖ ਲੈ ਕੇ ਆਇਆ। ਸਾਡੇ ਬਹੁਤ JCO Amritsar ਦੇ ਵੀ ਕਾਫੀ JCO ਸਾਹਿਬ ਸੀ, ਹੀਰਾ ਸਾਹਿਬ ਪਤਾ ਨਹੀਂ ਇੱਥੇ ਆਇਆ ਕਿ ਨਹੀਂ, ਉਹਨਾਂ ਨੇ ਵੀ ਉਹਨਾਂ ਦਾ ਬੇਟਾ ਭੇਜਣਾ ਸੀ ਪਰ ਉਹ ਕਿਸੇ ਵਜ੍ਹਾ ਨਾਲ ਨਹੀਂ ਭੇਜ ਸਕੇ, ਬਾਅਦ 'ਚ ਉਹ ਬੇਟੇ ਦੀ ਵੀ ਡੈਥ ਹੋ ਗਈ। ਤੇ ਅੱਜ ਦਿਲਬਾਗ ਸਾਹਿਬ ਨਹੀਂ ਆਏ, ਉਹ ਮੈਨੂੰ ਜਾਣਦੇ ਚੰਗੀ ਤਰ੍ਹਾਂ, ਉਹ ਵੀ ਕੋਈ ਇੱਥੇ ਸੰਸਥਾ ਚਲਾ ਰਹੇ ਆ। ਤੇ ਮੈਂ ਫਿਰ ਸੋਚਿਆ ਕਿ ਹੋਰ ਵੀ ਇਹ ਬਹੁਤ ਛੋਟਾ ਕੰਮ ਹੈ। ਫਿਰ ਆਪਾਂ ਕੀ ਕੀਤਾ ਕਿ ਡਾਕਟਰ ਸਰਜੀਤ ਲਾਲ ਨੂੰ ਮਿਲੇ। ਡਾਕਟਰ ਸਰਜੀਤ ਲਾਲ ਨੇ ਸਾਨੂੰ ਜਿੰਨੇ ਐਡਵੋਕੇਟ ਸੀ ਉਹਨਾਂ ਨੂੰ ਮਿਲਾਇਆ, ਉਹਨਾਂ ਦੀ ਸੰਸਥਾ ਨਾਲ ਮਿਲੇ। ਉਹਨਾਂ ਨੇ ਕਿਹਾ ਕਿ ਲੀਗਲ ਐਡਵਾਈਸ ਜੋ ਵੀ ਸਾਨੂੰ ਚਾਹੀਦੀ ਅਸੀਂ ਤੁਹਾਨੂੰ ਫ੍ਰੀ ਦਿਆਂਗੇ। ਫਿਰ ਅਸੀਂ ਇੱਕ ਡਾਕਟਰਾਂ ਨਾਲ ਮੀਟਿੰਗ ਕੀਤੀ। ਡਾਕਟਰਾਂ ਨੇ ਵੀ ਕਿਹਾ ਕਿ ਜਦੋਂ ਤੁਹਾਨੂੰ ਕੋਈ ਛੋਟੀ ਮੋਟੀ ਪ੍ਰੋਬਲਮ ਹੈ, ਫੋਨ ਕਰੋ, ਜੋ ਅਸੀਂ ਸੁਜੈਸਟ ਕਰ ਸਕਦੇ ਹਾਂ ਉਹ ਜ਼ਰੂਰ ਕਰਾਂਗੇ। ਤੇ ਲਾਸਟ ਵਿੱਚ ਅਸੀਂ ਮਿਲੇ ਪਾਵਰ ਆਫ ਸੋਸ਼ਲ ਯੂਨਿਟੀ ਨਾਲ। ਅਸੀਂ ਕੀ ਕਰਦੇ ਸੀ, ਛੋਟੀ ਛੋਟੀਆਂ ਚੀਜ਼ਾਂ ਚਲਾਉਂਦੇ ਸੀ, ਬੱਚਿਆਂ ਨੂੰ ਟ੍ਰੇਨਿੰਗ ਦੇਣਾ, ਬੱਚਿਆਂ ਛੋਟੀ ਮੋਟੀਆਂ ਕੋਚਿੰਗ ਦੇਣਾ ਔਰ ਪਰਸਨੈਲਿਟੀ ਡਿਵੈਲਪਮੈਂਟ ਕੋਰਸ ਕਰਾਉਣਾ। ਫਿਰ ਆਪਾਂ ਕੋਸ਼ਿਸ਼ ਕੀਤੀ ਕਿ ਕਿਉਂ ਨਾ ਹੋਰ ਵੀ ਉੱਪਰ ਕਰੀਏ। ਅਸੀਂ 10ਵੀਂ ਦੇ ਬੱਚੇ ਲਏ ਲੜਕੇ, ਉਹਨਾਂ ਨੂੰ ਮਹਾਰਾਜਾ ਰਣਜੀਤ ਸਿੰਘ ਪ੍ਰੈਪਰੇਟਰੀ ਇੰਸਟੀਚਿਊਟ ਦੇ ਵਿੱਚ ਟ੍ਰੇਨਿੰਗ ਦਿੱਤੀ, ਉਹ ਕੋਸ਼ਿਸ਼ ਕੀਤੀ ਤੇ ਇੱਕ ਦੋ ਬੱਚੇ ਸਾਡੇ ਸਿਲੈਕਟ ਹੋਏ, ਪਰ ਉਹ ਬਹੁਤ ਸਾਨੂੰ ਵਧੀਆ ਰਿਸਪੌਂਸ ਨਹੀਂ ਮਿਲਿਆ। ਫਿਰ ਆਪਾਂ ਕੋਸ਼ਿਸ਼ ਕੀਤੀ ਕਿ 12ਵੀਂ ਦੀਆਂ ਕੁੜੀਆਂ ਮਾਈ ਭਾਗੋ ਇੰਸਟੀਚਿਊਟ 'ਚ ਭੇਜੀਆਂ ਜਾਣ, ਉਹਨਾਂ ਨੂੰ ਅਸੀਂ ਕੋਚਿੰਗ ਦਿੱਤੀ। ਉੱਥੇ ਸਾਡੇ ਕੋਲ ਇੱਕ, ਜੇ ਮੈਂ ਕਹਾਂ ਕਿ ਸਾਡੇ ਕੋਲ ਇੱਕ ਬਹੁਤ ਸ਼ਾਨਦਾਰ ਆਫਿਸ ਹੈ, ਦੋ ਕੰਪਿਊਟਰ ਹੈ, ਇੱਕ ਪ੍ਰੋਜੈਕਟਰ ਹੈ ਔਰ ਹੋਰ ਵੀ ਸਿਟਿੰਗ ਅਰੇਂਜਮੈਂਟ ਬਹੁਤ ਵਧੀਆ ਤੇ ਬਹੁਤ ਵਧੀਆ ਅਸੀਂ ਇੱਕ ਕੋਰਸ ਚਲਾ ਸਕਦੇ ਹਾਂ। ਔਰ ਜਿੰਨੇ ਵੀ ਡੀਸੀ ਹੈ, ਉਹ ਸਾਰੇ ਡੀਸੀਆਂ ਨਾਲ ਡਾਕਟਰ ਸਰਜੀਤ ਲਾਲ ਸਾਨੂੰ ਮਿਲਾਉਂਦੇ ਆ, ਤਾਂ ਕਿ ਉਹ ਹਮੇਸ਼ਾ ਪੁੱਛਦੇ ਰਹਿੰਦੇ ਕਿ ਕੋਈ ਵੀ ਕੰਮ ਦੱਸੋ। ਮੈਂ ਪ੍ਰਾਇਮਰੀ ਕੰਮ ਕਰਦਾ ਸੀ 10ਵੀਂ ਦੇ ਬੱਚੇ, 12ਵੀਂ ਦੇ ਬੱਚਿਆਂ ਲਈ। ਹੁਣ ਵੀ 12ਵੀਂ ਦੀਆਂ ਜਿਹੜੀਆਂ ਬੇਟੀਆਂ, ਜੇ ਤੁਹਾਡੀ ਨਜ਼ਰ 'ਚ ਵੀ ਕੋਈ ਹੈ, ਉਹਨਾਂ ਦਾ ਨਾਂ ਜ਼ਰੂਰ ਦਿਓ, ਤਾਂ ਕਿ ਆਪਾਂ ਕੋਸ਼ਿਸ਼ ਕਰੀਏ ਕਿ ਉਹਨਾਂ ਨੂੰ ਮਾਈ ਭਾਗੋ ਇੰਸਟੀਚਿਊਟ ਵਿੱਚ ਸਿਲੈਕਸ਼ਨ ਕਰਾਉਣ ਲਈ ਕੋਸ਼ਿਸ਼ ਕਰੀਏ। ਤੇ ਆਪਾਂ ਕੋਸ਼ਿਸ਼ ਕਰਨੀ ਆਪਣੇ ਸਮਾਜ ਨੂੰ ਉੱਪਰ ਚੱਕਣ ਨੂੰ। ਸਾਡਾ ਸਮਾਜ ਬਹੁਤ ਥੱਲੇ ਜਾ ਚੁੱਕਾ ਸੀ ਔਰ ਇਹਦੀ ਕਿਸੇ ਨੇ ਸਾਰ ਨਹੀਂ ਲਈ। ਫਿਰ ਆਪਾਂ ਕੋਸ਼ਿਸ਼ ਕੀਤੀ ਕਿ ਇਹਨੂੰ ਕਿਸੇ ਤਰੀਕੇ ਨਾਲ ਉੱਪਰ ਚੁੱਕਿਆ ਜਾਵੇ। ਸਾਡੇ 'ਚ ਇੱਕ ਬੜੀ ਈਗੋ ਜਿਹੀ ਆ, 6743 ਜਾਤਾਂ ਸਾਡੇ ਸਮਾਜ ਦੀਆਂ, ਪਤਾ ਨਹੀਂ ਉਹ ਸਾਰੇ ਹੀ ਆਪਣੇ ਆਪ ਨੂੰ ਹਾਈ ਟੈਕ ਸਮਝਦੇ ਆ ਇੱਕ ਦੂਸਰੇ ਤੋਂ ਵੱਧ। ਤੇ ਜਦੋਂ ਕਿ ਬਾਬਾ ਸਾਹਿਬ ਨੇ ਤਾਂ ਸਿਰਫ ਸਾਨੂੰ SC class ਵਿੱਚ ਵੰਡਿਆ ਸੀ, ਤੇ ਪਰ ਅਸੀਂ ਕੋਸ਼ਿਸ਼ ਨਹੀਂ ਕੀਤੀ, ਅਸੀਂ ਸਾਰੇ ਅਲੱਗ-ਅਲੱਗ ਬਣਾ ਲਈਆਂ, ਅਲੱਗ-ਅਲੱਗ ਲੜਨ ਲੱਗ ਪਏ। ਹੁਣ ਇੱਕ ਸਿਸਟਮ ਚੱਲਿਆ ਹੋਇਆ। ਹੁਣੇ ਮੇਰੇ ਤੋਂ ਪਹਿਲਾਂ ਬਲਵਿੰਦਰ ਸਾਹਿਬ ਨੇ ਗੱਲ ਕੀਤੀ ਕਿ ਸਾਰੀਆਂ ਸੰਸਥਾ ਛੋਟ ਛੋਟੀਆਂ ਸੰਸਥਾ ਬਣਾ ਕੇ ਉਹ ਆਪਣਾ ਨਾਂ ਪਬਲਿਸ਼ ਕਰਦੀਆਂ, ਬੜੀ ਕੋਸ਼ਿਸ਼ ਕਰਦੀਆਂ ਕਿ ਉਹ ਜਿਹੜੀ ਕਿਸੇ ਦਿਲ ਕਰਦਾ ਉਹ ਕਹਿੰਦੇ ਤੁਸੀਂ ਸਾਡੇ ਨਾਲ ਮਿਲ ਜਾਓ। ਰਾਤ ਵੀ ਮੈਨੂੰ ਦਿਲਬਾਗ ਸਿੰਘ ਦਾ ਫੋਨ ਆਇਆ, ਕਹਿੰਦੇ ਤੁਸੀਂ ਸਾਡੇ ਨਾਲ ਮਿਲ ਜਾਓ ਜੀ ਤੇ ਤੁਹਾਨੂੰ ਪੰਜਾਬ ਦਾ ਪ੍ਰਧਾਨ ਬਣਾਉਂਦੇ ਆ। ਮੈਂ ਕਿਹਾ ਯਾਰ ਪ੍ਰਧਾਨ ਬਣਨਾ ਤਾਂ ਸਾਡੀ ਜ਼ਰੂਰਤ ਹੀ ਨਹੀਂ, ਆਪਾਂ ਤਾਂ ਇਹ ਹੈ ਕਿ ਸਮਾਜ ਲਈ ਤੁਸੀਂ ਕੀ ਕਰ ਰਹੇ ਹੋ, ਅਸੀਂ ਕੀ ਕਰ ਰਹੇ ਹਾਂ। ਆਪਾਂ ਕੋਸ਼ਿਸ਼ ਕੀਤੀ, ਭੋਗਪੁਰ ਤੋਂ ਇਹ ਕੰਮ ਸ਼ੁਰੂ ਕੀਤਾ ਸੀ। ਬਲਵਿੰਦਰ ਸਿੰਘ ਸਾਹਿਬ ਸਾਡੇ ਕੋਲ ਗੜ੍ਹਦੀ ਵਾਲੇ ਤੋਂ ਆਉਂਦੇ ਸੀ, ਉੱਥੇ ਵੀ ਸ਼ੁਰੂ ਕੀਤੀ। ਇਹਨਾਂ ਨੇ ਆਪਣੇ 20 ਬੱਚੇ ਕੁਵੈਤ ਭੇਜ ਦਿੱਤੇ, 3-4 ਕੁੜੀਆਂ ਦੇ ਖਰਚਾ ਦੇ ਰਹੇ ਆ ਐਜੂਕੇਸ਼ਨ ਦਾ।
ਕਿਆ ਬਾਤ ਹੈ।
ਤੇ ਹੋਰ ਵੀ ਕਈ ਛੋਟੇ ਮੋਟੇ ਕੰਮ ਕਰ ਰਹੇ ਆ। ਫਿਰ ਜਸਵਿੰਦਰ ਸਿੰਘ ਸਾਹਿਬ, ਕੈਪਟਨ ਜਸਵਿੰਦਰ ਸਿੰਘ, ਇਹ ਸਾਨੂੰ ਮਿਲੇ। ਇਹਨਾਂ ਨੇ ਕਿਹਾ ਕਿ ਮੈਨੂੰ ਪਲੇਟਫਾਰਮ ਨਹੀਂ ਮਿਲਦਾ। ਮੈਂ ਕਿਹਾ ਪਲੇਟਫਾਰਮ ਮਿਲ ਜੂਗਾ, ਤੁਸੀਂ ਮੀਟਿੰਗ ਤੇ ਆਉਣਾ ਸ਼ੁਰੂ ਕਰੋ ਇੱਕ ਵਾਰੀ। ਇਹ ਆਏ, ਇਹਨਾਂ ਨੇ ਬੱਚੇ ਲਿਆਂਦੇ, ਆਪਾਂ ਬੱਚਿਆਂ ਨੂੰ ਟ੍ਰੇਨਿੰਗ ਦਿੱਤੀ। ਉਹ ਬੱਚੇ ਮੋਹਾਲੀ ਗਏ, ਮਾਈ ਭਾਗੋ ਇੰਸਟੀਚਿਊਟ ਵਿੱਚ ਉਹਨਾਂ ਨੇ ਟੈਸਟ ਦਿੱਤਾ, ਪਰ ਬਾਈ ਚਾਂਸ ਕਿਉਂਕਿ ਜਿਹੜਾ ਟੈਸਟ ਹੈ ਆਫੀਸਰ ਦਾ ਟੈਸਟ, ਬਹੁਤ ਕੰਪੀਟੀਸ਼ਨ ਬੜਾ ਤਕੜਾ ਹੁੰਦਾ, ਇਸ ਕਰਕੇ ਉਹਨਾਂ ਦਾ ਨੰਬਰ ਨਹੀਂ ਲੱਗਿਆ। ਉਹ ਇੱਕ ਲੜਕੀ ਇਹਨਾਂ ਦੀ ਫਿਜ਼ੀਕਲ 'ਚੋਂ ਰਹਿ ਗਈ, ਇੱਕ ਹੋਰ ਸੀ ਉਹ ਰਿਟਨ 'ਚੋਂ ਰਹਿ ਗਈ। ਤੇ ਸਾਡੇ ਵੀ 15-20 ਬੱਚੇ ਜਿਹੜੇ ਗਏ ਸੀ, ਕਿਉਂਕਿ ਸਰਕਾਰੀ ਸਕੂਲਾਂ ਦੇ ਬੱਚੇ ਤੁਹਾਨੂੰ ਪਤਾ ਕਿ ਉਹ ਨਹੀਂ ਕਰ ਸਕਦੇ। ਉਹ 15-20 ਬੱਚੇ ਜਿਹੜੇ ਸੀ ਜਾਂਦੇ ਆ, ਸਾਨੂੰ ਇਹ ਅਫਸੋਸ ਨਹੀਂ ਕਿ ਉਹ ਅਫਸਰ ਨਹੀਂ ਬਣ ਸਕੇ, ਪਰ ਸਾਨੂੰ ਖੁਸ਼ੀ ਇਸ ਚੀਜ਼ ਦੀ ਆ ਕਿ ਉਹ 15 ਬੱਚੇ ਸਮਾਜ ਨਾਲੋਂ ਚੰਗੇ ਆ, ਬਾਕੀ ਬੱਚਿਆਂ ਨਾਲੋਂ ਬਹੁਤ ਵਧੀਆ, ਕਿਉਂਕਿ ਉਹਨਾਂ ਨੇ ਕੋਚਿੰਗ ਲਈ ਹੈ, ਉਹ ਆਫੀਸਰਾਂ ਨੂੰ ਮਿਲੇ ਹੋਏ ਆ ਤੇ ਉਹਨਾਂ ਦੇ ਰਹਿਣ ਦਾ ਬੰਦੋਬਸਤ ਵਧੀਆ। ਆਪਾਂ ਜਦੋਂ ਗੜ੍ਹਦੀਵਾਲੇ ਸ਼ੁਰੂ ਕੀਤਾ ਤੇ ਕਹਿੰਦੇ ਵੀ ਸਾਡੀ ਸੰਸਥਾ ਆਪਾਂ ਪ੍ਰਮੋਟ ਕਰਨੀ ਆ। ਮੈਂ ਕਿਹਾ ਵੀ ਕੁਝ ਕੰਮ ਕਰਕੇ ਦਿਖਾਓ। ਇਹ ਹੁਣ ਲੱਗੇ ਹੋਏ ਆ ਦਿਨ ਰਾਤ। ਹੁਣ ਇਹਨਾਂ ਕੋਲ ਡਿਫੈਂਸ ਲੈਂਡ ਆ, ਉਹਦੇ ਲਈ ਵੀ ਇਹਨਾਂ ਨੇ ਐਪਲੀਕੇਸ਼ਨ ਦਿੱਤੀ ਆ। ਹੋਰ ਵੀ ਕਈ ਐਕਸ ਸਰਵਿਸਮੈਨ ਦੇ ਕੰਮ ਕਰਦੇ ਆ। ਸਪਰਸ਼ ਬਾਰੇ ਇਹਨਾਂ ਨੇ ਵੀ ਕੰਪਿਊਟਰ ਲਾ ਲਿਆ ਆਪਣਾ, ਵਧੀਆ ਕੰਮ ਕਰ ਰਹੇ। ਉਸ ਤੋਂ ਬਾਅਦ ਆਪਾਂ ਕੋਸ਼ਿਸ਼ ਕੀਤੀ ਨਕੋਦਰ। ਨਕੋਦਰ ਦੇ ਬੰਦੇ ਸਾਡੇ ਕੋਲ ਆਉਂਦੇ ਸੀ ਮੀਟਿੰਗ ਵਾਸਤੇ। ਅਸੀਂ ਕਿਹਾ ਵੀ ਆਪਣੀ ਜਗ੍ਹਾ ਮੀਟਿੰਗ ਉੱਥੇ ਆਪਣਾ ਹਾਲ ਬਣਾਓ। ਉਹ ਕਹਿੰਦੇ ਜੀ ਸਾਡੇ ਕੋਲ ਜਗ੍ਹਾ ਹੈ ਨਹੀਂ। ਫਿਰ ਆਪਾਂ ਡਾਕਟਰ ਸਰਜੀਤ ਲਾਲ ਜੀ ਨੂੰ ਰਿਕੁਐਸਟ ਕਰਕੇ ਕਿਸੇ ਕਾਲਜ ਦੇ ਵਿੱਚ ਉਹਨਾਂ ਦਾ ਬੰਦੋਬਸਤ ਕੀਤਾ। ਉਹ ਅੱਜ ਮੀਟਿੰਗ ਕਰਦੇ ਆਪਣੀ ਕਾਲਜ ਦੇ ਵਿੱਚ। ਹੁਣ ਉਹ ਕਹਿੰਦੇ ਸੀ ਕਿ ਸਾਨੂੰ ਮਿਲਣ ਜ਼ਰੂਰ ਆਓ ਨਕੋਦਰ ਵਾਲੇ। ਫਿਰ ਆਪਾਂ ਛੋਟੀ ਛੋਟੀ ਹੋਰ ਕੋਸ਼ਿਸ਼ਾਂ ਕੀਤੀਆਂ ਆਦਮਪੁਰ ਦੇ ਵਿੱਚ, ਤੇ ਜਸਵਿੰਦਰ ਸਿੰਘ ਸਾਹਿਬ ਨੂੰ ਜਦੋਂ ਅਸੀਂ ਇਹਨਾਂ ਦਾ ਇੰਟਰਸਟ ਦੇਖਿਆ ਤੇ ਆਪਾਂ ਜਲੰਧਰ ਵਿੱਚ ਵੀ ਇੱਕ ਯੂਨਿਟ ਖੜੀ ਕਰ ਦਿੱਤੀ। ਹੁਣ ਜਲੰਧਰ ਦੇ 24 ਐਕਸ ਸਰਵਿਸਮੈਨ ਇਹਨਾਂ ਦੀ ਮੀਟਿੰਗ 'ਚ ਆਉਂਦੇ ਆ, ਤੇ ਇਹਨਾਂ ਨੇ ਹੁਣ ਕੋਸ਼ਿਸ਼ ਕੀਤੀ ਕਿ ਹੋਰ ਵਧਾਉਣਾ। ਤੇ ਇਹ ਹੁਣੇ ਮੈਨੂੰ ਕਹਿੰਦੇ ਸੀ ਕਿ ਜੱਸਲ ਸਾਹਿਬ ਨੂੰ ਸਾਡੇ ਕੋਲ ਲੈ ਕੇ ਆਓ। ਮੈਂ ਕਿਹਾ ਅਜੇ ਨਹੀਂ, ਉਹਨਾਂ ਦੇ ਲਿਆਉਣ ਦੇ ਤੁਸੀਂ ਕਾਬਲ ਹੋ ਜਾਓ, ਕਿਉਂਕਿ ਅਸੀਂ ਪ੍ਰਾਇਮਰੀ ਕੰਮ ਕਰਦੇ ਹਾਂ, ਜੱਸਲ ਸਾਹਿਬ ਡਿਗਰੀ ਕਾਲਜ ਦੇ ਕੰਮ, ਉਹ ਗ੍ਰੈਜੂਏਸ਼ਨ ਦੇ ਕੰਮ ਕਰਦੇ। ਉਹਨਾਂ ਨੇ IPS ਬਣਾਉਣੇ ਆ, IAS ਬਣਾਉਣੇ ਆ। ਉਹ ਉੱਥੇ ਫ੍ਰੀ ਕੋਚਿੰਗ ਦੇਣੀ ਆ, ਫ੍ਰੀ ਰੱਖਣਾ ਤੇ ਫ੍ਰੀ ਖਾਣਾ ਦੇਣਾ। ਜੇ ਆਪਾਂ ਮਿਲੇ ਹੋਵਾਂਗੇ, ਤੁਸੀਂ ਕੋਈ ਵੀ ਬੱਚਾ ਲੈ ਕੇ ਆਓ, ਕਿਸੇ ਵੀ ਡਿਸਟ੍ਰਿਕਟ ਦਾ ਲੈ ਕੇ ਆਓ, ਉਹ ਸਾਰੇ ਬੱਚੇ ਆਪਾਂ ਚਾਹੇ ਉਹ ਉਹਨਾਂ ਨੂੰ ਆਫਿਸਰ ਬਣਾਉਣ ਲਈ ਕੋਸ਼ਿਸ਼ ਕਰਾਂਗੇ, ਜੋਬ ਦਿਲਾਉਣ ਦੀ ਕੋਸ਼ਿਸ਼ ਕਰਾਂਗੇ। ਜਦੋਂ ਅਸੀਂ 20 ਆਦਮੀ ਮਿਲਾਂਗੇ, ਇੱਕ ਦੂਸਰੇ ਨਾਲ ਗੱਲ ਕਰਾਂਗੇ, ਜਦੋਂ ਵੀ ਸਾਡੀ ਕੋਈ ਛੋਟੀ ਮੋਟੀ ਪ੍ਰੋਬਲਮ ਹੈ ਉਹ ਆਪਣੇ ਆਪ ਸੋਲਵ ਹੋ ਜਾਂਦੀ ਹੈ। ਹੁਣ ਕਈ ਆਦਮੀ ਕਹਿੰਦੇ ਯਾਰ ਮੇਰੀ ਕਿਸੇ ਵਕੀਲ ਨਾਲ ਗੱਲ ਕਰਾ ਦੇ, ਅਸੀਂ ਨੰਬਰ ਦੇ ਦਈਦਾ, ਉਹ ਗੱਲ ਕਰਦਾ, ਉਹਨੂੰ ਜਾਣ ਦੀ ਲੋੜ ਨਹੀਂ ਪੈਂਦੀ। ਵੈਸੇ ਵੀ ਜਿਹੜੇ ਝੰਜਟ ਵਾਲੇ ਕੰਮ ਆ ਨਾ, ਉਹ ਨਾ ਕਰੋ, ਕਿਉਂਕਿ ਆਪਾਂ ਨਹੀਂ ਚਾਹੁੰਦੇ ਕਿ ਮੈਂ ਸ਼ਰਾਬ ਪੀ ਲਈ ਸੀ ਜੀ, ਇਸ ਕਰਕੇ ਮੇਰੀ ਲੜਾਈ ਹੋ ਗਈ, ਥਾਣੇ ਚਲੇ ਗਿਆ, ਤੁਸੀਂ ਮੈਨੂੰ ਛਡਾਉਣ ਆਓ। ਇੱਦਾਂ ਦੇ ਕੰਮ ਨਾ ਕਰੋ। ਚੰਗੇ ਸਮਾਜ ਲਈ ਕੰਮ ਕਰੋ ਜਿਹੜੇ ਕਿ ਦੁਨੀਆ ਤੁਹਾਨੂੰ ਯਾਦ ਰੱਖੇ। ਦੁਨੀਆ ਹਮੇਸ਼ਾ ਯਾਦ ਰੱਖਦੀ ਹੈ ਉਹਨਾਂ ਬੰਦਿਆਂ ਨੂੰ ਮਰਨ ਤੋਂ ਬਾਅਦ ਵੀ ਜਿਹੜੇ ਸਮਾਜ ਲਈ ਕੁਝ ਕਰਕੇ ਜਾਂਦੇ ਆ। ਜੱਸਲ ਸਾਹਿਬ ਨੇ ਆਪਣੀ ਸਾਰੀ ਜ਼ਿੰਦਗੀ ਇਸ ਕੰਮ ਲਈ ਲਾਤੀ ਹੈ। ਇੱਕ ਭਵਨ ਤਿਆਰ ਕਰ ਦੇਣਾ ਔਰ ਜਿਹਦੇ ਵਿੱਚ ਹੋਸਟਲ ਤਿਆਰ ਕਰ ਦੇਣੇ। ਹੁਣ IAS IPS ਦੀ ਕੋਚਿੰਗ ਸ਼ੁਰੂ ਕਰਨੀ ਹੈ, ਤੁਸੀਂ ਸੋਚੋ ਕਿ ਕਿੰਨਾ ਬੜਾ ਅਦਾਰਾ। ਹੁਣ ਲੋਕ ਇਹਨਾਂ ਦੇ ਮਗਰ ਪੈਸੇ ਦੇਣ ਨੂੰ ਦੌੜੇ ਫਿਰਦੇ ਆ। ਮਹਾਰਾਣੀ ਪ੍ਰਨੀਤ ਕੌਰ 20 ਲੱਖ ਰੁਪਈਆ ਹੁਣੇ ਦੇ ਕੇ ਗਈ ਹੈ। ਹਰ ਡਿਸਟ੍ਰਿਕਟ ਦੇ ਜਿੰਨੇ ਡਾਕਟਰ ਹੈ ਇਹਨਾਂ ਨੂੰ 4000 ਰੁਪਈਆ ਮਹੀਨਾ ਭੇਜਦੇ ਆ, ਕਿਉਂਕਿ ਇਹਨਾਂ ਨੂੰ ਪਤਾ ਕਿ ਆਪਣੇ ਲਈ ਕੁਝ ਨਹੀਂ ਕਰਦੇ। ਇਹ ਜਿੱਥੇ ਵੀ ਜਾਂਦੇ ਆ ਔਰ ਬਹੁਤ ਵਧੀਆ ਤਰੀਕੇ ਨਾਲ। ਇਹ ਹੁਣ ਆਪਾਂ ਜੇ ਪੋਸੂ ਬਾਰੇ ਮੈਂ ਇਸ ਕਰਕੇ ਨਹੀਂ ਕੁਝ ਬੋਲਿਆ ਕਿਉਂਕਿ ਇਹ ਆਪਣੇ ਮੁਖਾਰਬਿੰਦ ਤੋਂ ਖੁਦ ਦੱਸਣਗੇ ਕਿ ਅਸੀਂ ਕੀ ਕਰ ਰਹੇ ਹਾਂ ਸਮਾਜ ਲਈ। ਆਪਾਂ ਫੌਜੀ ਹਾਂ ਤੇ ਅਸੀਂ ਕੀ ਕਰੀਦਾ, ਜਿੱਥੇ ਜਾਈਦਾ, ਮੈਂ ਤੇ ਸਰਜੀਤ ਲਾਲ ਜੀ ਸਾਡੀ ਜੋੜੀ ਅੱਜ ਤੋਂ 5 ਸਾਲ ਪੁਰਾਣੀ ਹੈ। ਆਪਾਂ ਕੋਸ਼ਿਸ਼ ਕਰਦੇ ਜਿੱਥੇ ਵੀ ਸਾਨੂੰ ਮੌਕਾ ਮਿਲ ਜਾਏ, ਜੇ ਕਿਸੇ ਨੇ ਵੋਟ ਬਣਾਉਣੀ ਹੈ, ਜੇ ਕਿਸੇ ਨੇ ਆਧਾਰ ਕਾਰਡ ਸਹੀ ਕਰਾਉਣਾ, ਜੇ ਕਿਸੇ ਨੇ ਹੋਰ ਕੋਈ ਛੋਟਾ ਮੋਟਾ ਕੰਮ ਕਰਾਉਣਾ, ਬੈਠੇ ਬੈਠੇ ਤੁਸੀਂ ਫੋਨ ਕਰੋ, ਇਹਨਾਂ ਨੇ ਇੱਕ ਆਈਡੀਆ ਦੇ ਦੇਣਾ, ਤੁਸੀਂ ਉਹ ਕੰਮ ਕਰ ਲੈਣਾ। ਫਿਰ ਆਪਾਂ ਕੋਚਿੰਗ ਸੈਂਟਰ, ਫਿਰ ਕੈਰੀਅਰ ਕਾਉਂਸਲਿੰਗ ਸੈਂਟਰ, ਜਿੱਥੇ ਵੀ ਜਾਈਦਾ ਤੁਸੀਂ ਬੁਲਾਓ, ਮੀਟਿੰਗ 'ਤੇ ਬੱਚਿਆਂ ਨੂੰ ਬੁਲਾਓ, ਉਹਨਾਂ ਦੀ ਕਾਉਂਸਲਿੰਗ ਕਰਾਂਗੇ, ਗਾਈਡ ਕਰਾਂਗੇ ਔਰ ਚੰਗੀਆਂ ਨੌਕਰੀਆਂ ਦਿਆਂਗੇ। ਅੱਜ ਵੀ ਉਹ ਦਿਲਬਾਗ ਸਿੰਘ ਜੀ ਨਹੀਂ ਆਏ, ਉਹ ਉਹਨਾਂ ਨੇ ਦੋ, ਇੱਕ ਬੇਟੀ ਇੱਕ ਬੇਟਾ ਆਏ ਆ। ਅੱਛਾ, ਉਹਨਾਂ ਨੇ ਭੇਜਿਆ ਸੀ ਸਾਡੇ ਕੋਲ, ਅਸੀਂ ਉਹਨਾਂ ਨੂੰ ਪੇਪਰ ਦੇ ਦਿੱਤੇ, ਸੈਂਪਲ ਪੇਪਰ, ਕਿਉਂਕਿ ਅੰਮ੍ਰਿਤਸਰ ਤੋਂ ਭੋਗਪੁਰ ਆਉਣਾ ਥੋੜ੍ਹਾ ਜਿਹਾ ਮੁਸ਼ਕਿਲ ਹੈ, ਬਾਰ-ਬਾਰ ਨਹੀਂ ਆ ਸਕਦੇ। ਅਤੇ ਜਦੋਂ ਵੀ ਉਹ ਆਉਣ, ਉਹ ਮੈਂ ਅੱਜ ਤਾਂ ਉਹਨਾਂ ਨੂੰ ਕਿਹਾ ਸੀ ਉਹ ਬੱਚਿਆਂ ਨੂੰ ਵੀ ਲੈ ਕੇ ਆਓ, ਤਾਂ ਕਿ ਅੱਜ ਸਾਡੇ ਕੋਲ ਕੈਰੀਅਰ ਕਾਉਂਸਲਰ ਆਏ ਆ ਅਤੇ ਉਹ ਸਮਾਜ ਨੂੰ ਵਧੀਆ ਦੇਣ ਦੇ ਸਕਦੇ ਆ। ਅਤੇ ਆਪਾਂ ਹੁਣ ਕੋਸ਼ਿਸ਼ ਕਰਾਂਗੇ ਕਿ ਸਾਰੇ ਮਿਲ ਕੇ, ਅੰਮ੍ਰਿਤਸਰ ਦੀ ਟੀਮ ਬਹੁਤ ਜੁਝਾਰੂ ਆ, ਮਾਝੇ ਵਾਲੇ ਵੈਸੇ ਵੀ ਬੜੇ ਦਲੇਰ ਹੁੰਦੇ ਆ, ਅਤੇ ਆਪਾਂ ਸੋਚਦੇ ਹਾਂ ਕਿ ਮਾਝੇ ਵਾਲੇ ਮਿਲ ਕੇ ਇੱਕ ਕੰਮ ਸ਼ੁਰੂ ਕਰੋ, ਕੈਰੀਅਰ ਕਾਉਂਸਲਿੰਗ ਦੀ ਜ਼ਰੂਰਤ ਹੈ, ਤੁਹਾਡੇ ਕੋਲ ਇੱਥੇ ਪਹੁੰਚ ਜਾਊਗਾ। ਕਿਸੇ ਡਾਕਟਰ ਦੀ ਜ਼ਰੂਰਤ ਹੈ, ਇੱਥੇ ਪਹੁੰਚ ਜਾਊਗਾ। ਕਿਸੇ ਜੱਸਲ ਸਾਹਿਬ ਦੀ ਵੀ ਜ਼ਰੂਰਤ ਹੈ, ਇਹ ਵੀ ਆ ਜਾਣਗੇ ਜਦੋਂ ਵੀ ਬੁਲਾਓ, ਠੀਕ ਹੈ। ਪਰ ਆਪਣੇ ਸਮਾਜ ਨੂੰ ਉੱਪਰ ਚੱਕੋ। ਜੇ ਤੁਸੀਂ ਸਮਾਜ ਨੂੰ ਉੱਪਰ ਨਹੀਂ ਚੱਕ ਸਕੇ, ਫਿਰ ਕੀ ਫਾਇਦਾ ਤੁਹਾਡਾ? ਬਹੁਤ ਜ਼ਿਆਦਾ ਇਹਦੇ ਵਿੱਚ ਕੈਪਟਨ ਹੈ, ਸੂਬੇਦਾਰ ਮੇਜਰ ਹੈ, ਸੂਬੇਦਾਰ ਹੈ, ਹੈਨਾ, ਤੇ ਉਹ ਪੈਨਸ਼ਨ ਲੈ ਲਈ, ਖਾ ਲਈ। ਉਸ ਤੋਂ ਬਾਅਦ ਜਿਹੜੇ ਸਾਡੇ ਲੁਧਿਆਣੇ ਵਾਲੇ ਆ, ਉਹ 21,000 ਰੁਪਇਆ ਦੇ ਕੇ ਆਏ। ਇਸ ਤਰ੍ਹਾਂ ਤਕਰੀਬਨ 1 ਲੱਖ ਰੁਪਈਆ ਅਸੀਂ ਉਹਨਾਂ ਨੂੰ ਦਿੱਤਾ, ਪਰ ਉਹਦਾ ਰਿਜ਼ਲਟ ਸਾਨੂੰ ਕੁਝ ਵੀ ਨਹੀਂ ਮਿਲਿਆ। ਤੇ ਜੇ ਅਸੀਂ ਉਹ 1 ਲੱਖ ਰੁਪਈਆ ਸਮਾਜ ਲਈ ਖਰਚਦੇ, ਤੇ ਅਸੀਂ ਆਪਣੇ ਬੱਚਿਆਂ ਨੂੰ ਸ਼ਾਇਦ ਥੋੜੇ ਬੱਚਿਆਂ ਨੂੰ ਆਫੀਸਰ ਬਣਾ ਸਕਦੇ। ਤੇ ਹੁਣ ਵੀ ਆਪਾਂ ਕੋਸ਼ਿਸ਼ ਕਰਾਂਗੇ, ਕੋਈ ਨਹੀਂ, ਅਸੀਂ ਅੱਜ ਆਏ ਆ ਜੋੜਨ ਵਾਸਤੇ ਤੁਹਾਨੂੰ ਨਾਲ। ਤੇ ਜੇ ਤੁਸੀਂ ਚਾਹੋ ਅੰਮ੍ਰਿਤਸਰ ਦੇ ਵਿੱਚ ਤੁਸੀਂ ਆਪਣੇ ਜਿਹੜੀ ਵੀ ਤੁਹਾਡੀ ਟੀਮ ਹੈ ਉਹ ਮੀਟਿੰਗ ਕਰੇ। ਮੈਂ ਕਟਾਰੀਆ ਸਾਹਿਬ ਦੀ ਰਿਕੁਐਸਟ ਕਰੂੰਗਾ ਕਿ ਉਹ ਜੇ ਮੀਟਿੰਗ ਹਾਲ ਬਹੁਤ ਵਧੀਆ, ਜੇ ਇੱਥੇ ਹੀ ਮੀਟਿੰਗ ਕਰ ਲਿਆ ਕਰੋ ਬੇਸ਼ੱਕ, ਤੇ ਹਾਂ ਇੱਥੇ ਮੀਟਿੰਗ ਕਰੋ, ਆਪਣੀ ਗੱਲਬਾਤ ਕਰੋ। ਕੈਰੀਅਰ ਕਾਉਂਸਲਰ ਚਾਹੀਦਾ ਇੱਥੇ ਬੁਲਾਓ, ਤੁਹਾਡੀਆਂ ਪ੍ਰੋਬਲਮਾਂ ਇੱਥੇ ਹੀ ਸੋਲਵ ਹੋਣਗੀਆਂ। ਹੋਰ ਵੀ ਜਿਹੜੇ ਕੋਈ ਕੰਮ ਹੈ ਜੌਬ ਜੂਬ ਦੇ ਰਿਲੇਟਡ ਆ, ਤੁਸੀਂ ਫੋਨ ਕਰੋ, ਇੱਥੇ ਆਉਣਗੇ। ਪਰ ਇਹ ਨਾ ਕਰੋ ਕਿ ਤੁਸੀਂ ਮੇਰੀ ਆਹ ਸੰਸਥਾ, ਮੇਰੀ ਉਹ ਜਾਤ ਪਾਤ ਵਾਲਾ ਤਰ੍ਹਾਂ ਨਾ ਉਹ ਕੱਢ ਦਿਓ, ਕਿਉਂਕਿ ਪਹਿਲਾਂ ਤਾਂ ਸੀਗੀਆਂ ਜਾਤਾਂ ਪਾਤਾਂ, ਹੁਣ ਅਸੀਂ ਪਾਰਟੀਆਂ ਬਣਾ ਲਈਆਂ। ਮੈਂ ਆਮ ਆਦਮੀ ਪਾਰਟੀ, ਮੈਂ ਅਕਾਲੀ ਦਲ, ਮੈਂ ਫਲਾਨਾ, ਇਹ ਉਹ ਕੁਛ ਨਹੀਂ ਹੈ। ਅਸੀਂ ਇੱਕ ਇਨਸਾਨ ਹੈ, ਇਨਸਾਨੀਅਤ ਦੇ ਨਾਤੇ ਅਸੀਂ ਜੀਣਾ ਤੇ ਸਮਾਜ ਦੀ ਸੇਵਾ ਕਰਨੀ, ਔਰ ਸੇਵਾ ਜਿਹੜੀ ਕਰਨੀ ਆ ਉਹਦੇ ਲਈ ਤੁਹਾਡੇ ਕੋਲ ਇੱਕ ਪਲੇਟਫਾਰਮ ਅੱਜ ਅਸੀਂ ਦੇ ਕੇ ਜਾ ਰਹੇ ਹਾਂ। ਤੁਸੀਂ ਕੈਰੀਅਰ ਕਾਉਂਸਲਿੰਗ ਕਰਾਉਣੀ, ਬੱਚਿਆਂ ਨੂੰ ਲਿਆਓ ਇੱਥੇ, ਅਸੀਂ ਆਵਾਂਗੇ ਚੱਲ ਕੇ ਜਦੋਂ ਵੀ ਤੁਸੀਂ ਕਹੋ। ਕਿਸੇ ਨੂੰ ਕੋਰਸ ਕਰਾਉਣਾ, ਇੱਥੇ ਕੋਚਿੰਗ ਕਰਾਓ, ਕੋਚਿੰਗ ਦੇ ਕੋਈ ਖਰਚਾ ਨਹੀਂ। ਇੱਕ ਟੀਚਰ ਰੱਖਣਾ 2 ਮਹੀਨਿਆਂ ਵਾਸਤੇ, 5000 ਰੁਪਈਆ ਉਹਨੂੰ ਦੇਣਾ, 10,000 ਤੁਹਾਡਾ ਖਰਚ ਹੋਣਾ, 10,000 ਤੁਸੀਂ 5-7 ਬੱਚੇ ਨੌਕਰੀਆਂ ਤੇ ਲਵਾ ਲੈਣੇ, ਤੇ ਬਾਕੀ ਪੈਸੇ ਵੀ ਖਰਚਦੇ ਹੀ ਆ। ਤੇ ਅਸੀਂ ਜਿਹੜੀ ਸਾਡੀ ਸੰਸਥਾ, ਆਪਾਂ ਕੋਸ਼ਿਸ਼ ਅੱਜ ਤੋਂ 8-10 ਸਾਲ ਹੋ ਗਏ ਸਾਨੂੰ ਲੱਗੇ ਹੋਇਆਂ ਨੂੰ, ਤੇ ਹੁਣ ਆਪਾਂ ਜਲੰਧਰ ਡਿਸਟ੍ਰਿਕਟ ਦੇ ਸਾਰਾ ਕਵਰ ਕਰ ਲਿਆ, ਹੁਸ਼ਿਆਰਪੁਰ ਵੀ ਕਵਰ ਕਰ ਲਿਆ, ਤੇ ਹੁਣ ਅੰਮ੍ਰਿਤਸਰ ਚੱਲੇ, ਇਸ ਤੋਂ ਬਾਅਦ ਫਿਰੋਜ਼ਪੁਰ ਜਾਣਾ। ਆਪਾਂ ਚਾਹੁੰਦੇ ਹਾਂ ਕਿ ਸਾਰੇ ਪੰਜਾਬ ਦੇ ਤੁਸੀਂ ਕਿਸੇ ਵੀ ਸੰਸਥਾ, ਅਸੀਂ ਤੁਹਾਡੇ ਨਾਲ ਹਾਂ, ਕੋਈ ਵੀ ਆ ਤੁਸੀਂ, ਪਰ ਆਪਾਂ ਇਹ ਚਾਹੁੰਦੇ ਕਿ ਤੁਸੀਂ ਸਮਾਜ ਲਈ ਕੁਝ ਕਰੋ, ਆਪਣੇ ਬੱਚਿਆਂ ਲਈ ਕੁਝ ਕਰੋ। ਤੁਸੀਂ ਜੋ ਬਣਨਾ ਸੀ ਬਣ ਲਿਆ, ਜੇ ਹੁਣ ਕਮਾਉਣ ਪਿੱਛੇ ਨਾ ਲੱਗੋ। ਅਸੀਂ 60 ਸਾਲ 70 ਸਾਲਾਂ ਤੋਂ ਬਾਅਦ ਵੀ ਕੋਸ਼ਿਸ਼ ਕਰਦੇ ਹਾਂ, ਯਾਰ ਮੈਂ ਕਿਤੇ ਸਿਕਿਉਰਿਟੀ ਗਾਰਡ ਲੱਗ ਜਾਵਾਂ, ਕਿਤੇ ਕੁਝ ਲੱਗ ਜਾਵਾਂ, ਉਹਦਾ ਕੋਈ ਫਾਇਦਾ ਨਹੀਂ। ਕਿਉਂਕਿ ਜੇ ਤੁਸੀਂ ਬੱਚਿਆਂ ਨੂੰ ਸੁਧਾਰ ਲਿਆ, ਬੱਚਿਆਂ ਨੂੰ ਨੌਕਰੀ ਤੇ ਲਵਾ ਲਿਆ, ਤੁਸੀਂ ਤਰ ਗਏ। ਤੇ ਜੇ ਤੁਸੀਂ ਆਪਣੀ ਨੌਕਰੀ ਕਰਕੇ ਬੱਚਿਆਂ ਨੂੰ ਖਵਾਉਣਾ, ਉਹਦਾ ਕੋਈ ਫਾਇਦਾ ਨਹੀਂ। ਹਾਂ, ਜਸਵਿੰਦਰ ਸਾਹਿਬ ਜਦੋਂ ਆਏ ਸੀ ਸਾਡੇ ਕੋਲ ਤੇ ਇਹ ਕੁੜਤਾ ਪਜਾਮਾ ਪਾ ਕੇ ਆਏ, ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਜਸਵਿੰਦਰ ਸਾਹਿਬ ਤੁਸੀਂ ਕੈਪਟਨ ਹੈ, ਅੱਗੇ ਤੋਂ ਕੈਪਟਨ ਬਣ ਕੇ ਆਉਣਾ। ਤੇ ਤੇ ਮੈਂ ਕਿਹਾ ਇਹ ਨਾ ਹੋਵੇ ਕਿ ਤੁਸੀਂ ਜਿੱਥੇ ਵੀ ਜਾਣਾ, ਹੁਣ ਤੁਹਾਨੂੰ ਇਹ ਹੁਣ ਡੀਸੀ ਨੂੰ ਮਿਲਦੇ ਆ, ਐਸਐਸਪੀ ਨੂੰ ਮਿਲਦੇ ਆ, ਐਸਪੀ ਨੂੰ ਮਿਲਦੇ ਆ। ਹੁਣ ਇੱਕ ਅੰਮ੍ਰਿਤਸਰ ਦਾ ਇੱਕ ਕੇਸ ਸੀਗਾ, ਉਹਦੇ ਲਈ ਵੀ ਇਹ ਮਿਲ ਕੇ ਆਏ ਆ, ਹੁਣ ਕਮਿਸ਼ਨਰ ਨੂੰ ਮਿਲ ਕੇ ਆਏ ਆ, ਕਿਉਂਕਿ ਇਹਨਾਂ ਦੀ ਜਾਣ ਪਛਾਣ ਹੋ ਗਈ ਹੈ ਹੁਣ ਜਦੋਂ, ਕਿਉਂਕਿ ਇੱਕ ਇਹਨਾਂ ਕੋਲ ਲੋਗੋ ਆ ਇਹਨਾਂ ਦੇ ਕੋਲ ਕਿ ਕੈਪਟਨ ਹੈ, ਤੇ ਜਦੋਂ ਆਫੀਸਰ ਕੋਲ ਜਾਂਦੇ ਆ ਤੇ ਉਹਨੂੰ ਥੋੜਾ ਜਿਹਾ ਉਹ ਠੀਕ ਤਰੀਕੇ ਨਾਲ ਗੱਲ ਕਰਦਾ। ਤੇ ਇਸ ਕਰਕੇ ਇਹਨਾਂ ਨੇ ਆਪਣੀ ਜਲੰਧਰ ਦੇ ਵਿੱਚ ਇੱਕ ਸ਼ਾਖ ਬਣਾ ਲਈ ਹੈ ਤੇ 20-25 ਆਦਮੀ ਵੀ ਜੋੜ ਲਿਆ, ਹੁਣ ਹੋਰ ਵੀ ਕੋਸ਼ਿਸ਼ ਕਰ ਰਿਹਾ। ਤੇ ਹੁਣ ਆਪਾਂ ਅੰਮ੍ਰਿਤਸਰ ਵੀ ਇਹਨਾਂ ਨੇ ਜੋੜਿਆ, ਇਹ ਜਿਹੜਾ ਫੋਨ ਫਾਨ ਜੋ ਗੱਲਬਾਤ ਕੀਤੀ ਹੈ ਇਹ ਜਸਵਿੰਦਰ ਸਿੰਘ ਨੇ ਜੋੜਿਆ, ਤੇ ਜਸਵਿੰਦਰ ਸਿੰਘ ਨੇ ਤੁਹਾਡੇ ਨਾਲ ਮੇਲ ਮਿਲਾਪ ਕਰਕੇ ਅੱਜ ਆਪਾਂ ਮਿਲੇ ਹਾਂ। ਹਾਲਾਂਕਿ ਜੱਸਾ ਸਾਹਿਬ ਕੋਲ ਟਾਈਮ ਨਹੀਂ ਸੀ, ਪਰ ਫਿਰ ਵੀ ਆਪਾਂ ਇਹਨਾਂ ਦੀ ਰਿਕੁਐਸਟ ਕੀਤੀ ਹੈ ਕਿ ਇਹਨਾਂ ਦਾ ਵੀ ਬਹੁਤ ਬਿਜੀ ਸ਼ਡਿਊਲ ਹੁੰਦਾ, ਕਿ ਤੁਸੀਂ ਜ਼ਰੂਰ ਆਓ, ਮੇਰੇ ਸਾਥੀਆਂ ਨੂੰ, ਸਾਡੇ ਸਾਥੀਆਂ ਨਾਲ ਗੱਲਬਾਤ ਕਰੋ। ਇਹਨਾਂ ਦੇ ਖਿਆਲ ਬੜੇ ਚੰਗੇ ਆ। ਤੁਸੀਂ ਸਮਾਜ ਸੇਵਾ ਕਰਨੀ ਚਾਹੁੰਦੇ ਆ ਤੇ ਇਹਨਾਂ ਤੋਂ ਸਿੱਖੋ। ਇਹਨਾਂ ਕੋਲ ਹੋਰ ਬਹੁਤ ਚੀਜ਼ਾਂ ਹੈਗੀਆਂ ਕਿ ਜਿਹੜੀਆਂ ਸਮਾਜ ਲਈ ਕਰਦੀਆਂ, ਬਹੁਤ ਕੰਮ ਕਰਦੀਆਂ। ਇਹਨਾਂ ਦਾ ਜਵਾਬ ਦਿਓ ਕਿ ਉਹ ਤੁਹਾਡੇ ਪਿੱਛੇ ਪਿੱਛੇ ਘੁੰਮੇ ਆ, ਠੀਕ ਹੈ। ਤੇ ਹੁਣ ਕੋਸ਼ਿਸ਼ ਕਰੋ ਕਿ ਸਮਾਜ ਨੂੰ ਉੱਪਰ ਚੁੱਕਣ ਲਈ ਪੂਰੀ ਮਿਹਨਤ ਕਰੋ, ਦਿਨ ਰਾਤ ਮਿਹਨਤ ਕਰੋ। ਕਟਾਰੀਆ ਸਾਹਿਬ ਨੇ ਹਾਂ ਬੋਲ ਦਿੱਤੀ ਹੈ ਤੇ ਇਸ ਹਾਲ ਦੇ ਵਿੱਚ ਤੁਸੀਂ ਅੰਮ੍ਰਿਤਸਰ ਵਾਲੇ ਮੀਟਿੰਗ ਕਰ ਸਕਦੇ ਆ। ਜੇ ਕੈਰੀਅਰ ਕਾਉਂਸਲਿੰਗ ਮੇਲਾ ਲਾਉਣਾ ਚਾਹੁੰਦੇ, ਮੇਲਾ ਲਾ ਲਓ, ਬੱਚੇ ਬੁਲਾ ਲਓ, ਉੱਥੇ ਬੱਚਿਆਂ ਨੂੰ ਆਪਾਂ ਗਾਈਡ ਕਰ ਸਕਦੇ ਹਾਂ, ਕਾਉਂਸਲਿੰਗ ਕਰ ਸਕਦੇ ਹਾਂ, ਉਹਨਾਂ ਨੂੰ ਦਿਸ਼ਾ ਦੇ ਸਕਦੇ ਹਾਂ, ਇੱਕ ਵਧੀਆ ਦਿਸ਼ਾ ਦੇ ਸਕਦੇ ਹਾਂ। ਇਸ ਤੋਂ ਬਾਅਦ ਜੇ ਤੁਸੀਂ ਇੱਥੇ ਮੀਟਿੰਗ ਕਰੋਗੇ, ਮੰਥਲੀ ਮੀਟਿੰਗ ਕਰੋ, ਛੋਟੀਆਂ ਮੋਟੀਆਂ ਤੁਹਾਡੀਆਂ ਪ੍ਰੋਬਲਮ ਆਪੇ ਸੋਲਵ ਹੋ ਜਾਣਗੀਆਂ, ਤੁਹਾਨੂੰ ਸਾਰਾ ਦਫ਼ਤਰ ਵੀ ਮਿਲ ਜਾਣਾ, ਸਭ ਕੁਝ ਮਿਲ ਜਾਣਾ। ਜੇ ਅਸੀਂ ਕਿਸੇ ਹੋਟਲ 'ਚ ਕਦੀ ਕੁਛ ਕਦੀ ਕੁਛ ਕਰਦੇ ਹਾਂ, ਉਹਦਾ ਕੋਈ ਫਾਇਦਾ ਨਹੀਂ, ਠੀਕ ਹੈ। ਹੁਣ ਤੁਸੀਂ ਸੋਚਣਾ, ਤੁਸੀਂ ਆਪਣੀ ਟੀਮ ਲੱਭਣੀ ਹੈ, ਤੁਸੀਂ ਆਪਣਾ ਲੀਡਰ ਲੱਭਣਾ, ਜਿਹੜਾ ਮਰਜ਼ੀ ਲੱਭੋ, ਆਪਾਂ ਉਹਦੇ ਨਾਲ। ਤੇ ਜੇ ਤੁਸੀਂ ਹੁਣੇ ਹੀ ਉਹਦਾ ਕਰਦੇ ਹੋ ਤੇ ਅਨਾਉਂਸ ਕਰ ਦਿਓ, ਤੇ ਆਪਾਂ ਜਾਣ ਲੱਗੇ ਉਹਨਾਂ ਨੂੰ ਸਨਮਾਨਿਤ ਵੀ ਕਰ ਦਿਆਂਗੇ ਕਿ ਵੀ ਇਹ ਤੁਹਾਡਾ ਅੰਮ੍ਰਿਤਸਰ ਦਾ ਲੀਡਰ ਹੈ। ਕਿਉਂਕਿ ਜਦੋਂ ਜੱਸਾ ਸਾਹਿਬ ਨੇ ਆਪਣੀ ਟੀਮ ਤੇ ਜਾਂਦੇ ਆ, ਉਹ ਇੱਕ ਡਿਸਟ੍ਰਿਕਟ ਦਾ ਇੱਕ ਪ੍ਰੈਜ਼ੀਡੈਂਟ ਬਣਾਉਂਦੇ। ਤੇ ਮੈਂ ਇਹਨਾਂ ਨੂੰ ਕੋਈ ਇੱਕ ਸ਼ਰਤ ਰੱਖੀ ਸੀ ਕਿ ਸਰ ਮੈਂ ਇਹਨੂੰ ਜੋ ਮਰਜ਼ੀ ਬਣਾ ਦਿਓ, ਪਰ ਮੈਂ ਜਲੰਧਰ ਤੋਂ ਬਾਹਰ ਨਹੀਂ ਜਾਣਾ, ਕਿਉਂਕਿ ਨਾ ਤਾਂ ਸਿਹਤ ਇਜਾਜ਼ਤ ਦਿੰਦੀ ਹੈ, ਨਾ ਉਮਰ ਇਜਾਜ਼ਤ ਦਿੰਦੀ ਹੈ। ਇਹ ਕਹਿੰਦੇ ਕੋਈ ਗੱਲ ਨਹੀਂ, ਤੂੰ ਸ਼ੁਰੂ ਕਰ। ਪਰ ਚਲੋ ਆਪਾਂ ਜੋ ਕਰ ਸਕਦੇ ਸੀ ਕੀਤਾ। ਤੇ ਹੁਣ ਇਹ ਆਪਣੇ ਜ਼ੁਬਾਨ ਚੋਂ ਵੀ ਦੱਸਣਗੇ ਕਿ ਸਾਡੀ ਟੀਮ ਨੇ ਕੀ ਕੀਤਾ। ਤੇ ਮੈਂ ਰਿਕੁਐਸਟ ਕਰੂੰਗਾ ਜੱਸਲ ਸਾਹਿਬ ਨੂੰ ਕਿ ਇੱਕ ਮਿੰਟ ਲਈ ਸਾਡੇ ਕੋਲ ਆ ਜਾਣ।
ਸਾਡੀ ਭੋਗਪੁਰ ਦੀ ਟੀਮ ਵੱਲੋਂ ਤੇ ਮੈਂ ਥੋੜਾ ਜਿਹਾ ਛੋਟਾ ਜਿਹਾ ਯੋਗਦਾਨ 5000 ਰੁਪਈਆ ਜਿਹੜਾ ਤਾਂ ਕਿ ਇਹ ਜਿਹੜਾ ਪੈਸਾ ਸਾਡੇ ਸਮਾਜ ਦੇ ਕੰਮ ਆਵੇ, ਸਾਡੇ ਬੱਚਿਆਂ ਦੇ ਕੰਮ ਆਵੇ, ਸਾਡੇ ਬੱਚੇ ਆਫੀਸਰ ਬਣਨ। ਤੇ ਇੱਕ ਹੁਣ ਤੁਸੀਂ ਆਪ ਰਾਇ ਕਰ ਲਿਓ ਮੇਰੇ ਆਪਣੇ ਲੈਕਚਰ ਦੇ ਦੌਰਾਨ ਤੇ ਜੱਸਲ ਸਾਹਿਬ ਦੇ ਲੈਕਚਰ ਦੇ ਬਾਅਦ ਫਿਰ ਆਪਾਂ ਜਿਹੜੇ ਵੀ ਤੁਹਾਡੇ ਲੀਡਰ ਹੋਣਗੇ ਆਪਾਂ ਉਹਨਾਂ ਨੂੰ ਸਨਮਾਨਿਤ ਜ਼ਰੂਰ ਕਰਾਂਗੇ। ਤੇ ਜਿਹੜਾ ਮਰਜ਼ੀ ਬਣ ਜਾਓ, ਆਪਾਂ ਤਾਂ ਕਹਿੰਦੇ ਹੁੰਦੇ ਜਿੱਥੇ ਜਾਈਦਾ ਉਹਨਾਂ ਨੂੰ ਕਹੀਦਾ ਜਿਹੜਾ ਕੰਮ ਕਰ ਸਕਦਾ ਉਹ ਬਣ, ਜਿਹਨੇ ਕੰਮ ਹੀ ਨਹੀਂ ਕਰਨਾ ਪ੍ਰਧਾਨਗੀ ਚਾਹੀਦੀ ਉਹਨੂੰ ਕੀ, ਉਹਨੇ ਕੀ ਕਰਨਾ ਸਮਾਜ ਲਈ, ਉਹ ਕੀ ਕਰ ਸਕਦਾ? ਕਿਉਂਕਿ ਉਹਨੂੰ ਬਹੁਤ ਲੋਕਾਂ ਨਾਲ ਮੇਲ ਮਿਲਾਪ ਰੱਖਣਾ ਪੈਣਾ, ਸ਼ਾਂਤ ਰਹਿਣਾ ਪੈਣਾ, ਲੜਨਾ ਨਹੀਂ। ਤੇ ਜੇ ਪੰਗੇ ਹੀ ਲੈਣੇ ਆ ਜਾ ਕੇ ਉਹ ਲੀਡਰ ਨਹੀਂ ਕੰਮ ਕਰਦਾ। ਤੇ ਬਸ ਮੈਂ ਬਹੁਤ ਜ਼ਿਆਦਾ ਬੋਲ ਦਿੱਤਾ, ਅਜੇ ਹੋਰ ਬਹੁਤ ਗੱਲਾਂ ਸੀ ਜਿਹੜੀਆਂ ਮੈਂ ਹੁਣ ਆਪਾਂ ਕਹਿ ਸਕਦੇ ਕਿ 6 ਜਗ੍ਹਾ ਸਾਡੀਆਂ ਟੀਮਾਂ ਖੜੀਆਂ ਹੋ ਗਈਆਂ, ਅੰਮ੍ਰਿਤਸਰ ਦੀ ਵੀ ਅੱਜ ਖੜੀ ਹੋ ਜਾਂਦੀ ਹੈ। ਇਹ ਤੋਂ ਬਾਅਦ ਫਿਰੋਜ਼ਪੁਰ ਦੀ ਸ਼ੁਰੂ ਕਰਾਂਗੇ। Thank you very much, ਬਹੁਤ ਬਹੁਤ ਸ਼ੁਕਰੀਆ ਤੁਸੀਂ ਆਏ। ਮੈਂ ਤੁਹਾਡਾ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਆਏ ਤੇ ਕਰਦੇ ਰਹੋ, ਲੱਗੇ ਰਹੋ ਸਮਾਜ ਲਈ, ਠੀਕ ਹੈ? ਕੁਝ ਨਹੀਂ ਰੱਖਿਆ, ਬਹੁਤ ਨੌਕਰੀਆਂ, ਬਹੁਤ ਐਜੂਕੇਸ਼ਨ ਦੇ ਫਰੀ ਜਿਹੜੇ ਮੌਕੇ ਆ ਬੱਚਿਆਂ ਲਈ। ਇੱਕ LLB ਕਰਨਾ ਕੁੜੀ ਆਈ ਸਾਡੇ ਕੋਲ, ਕਹਿੰਦੀ ਜੀ ਮੇਰੇ ਕੋਲ ਪੈਸੇ ਹੈ। ਮੈਂ ਸਰਜੀਤ ਲਾਲ ਜੀ ਨੂੰ ਫੋਨ ਕੀਤਾ, ਉਹ ਕਹਿੰਦੇ ਜੀ 5000 ਇਹਨੂੰ ਦੇ ਦੇ, ਬਾਕੀ ਦਾ ਸਾਰਾ ਖਰਚਾ ਫਰੀ ਹੈ। ਤੇ ਉਹ ਕਹਿੰਦੀ ਜੀ ਮੈਂ 5000 ਵੀ ਨਹੀਂ ਦੇਣਾ। ਤੇ ਮੈਂ ਇਹ ਸਾਡੇ ਆਫਿਸ ਕਲਰਕ ਆ ਸਾਡੇ ਦਫ਼ਤਰ ਦੇ, ਤੇ ਇਹ ਜਲਜਿੰਦਰ ਸਿੰਘ ਜੀ, ਤੇ ਇਹ ਕਹਿੰਦੇ ਕੋਈ ਗੱਲ ਨਹੀਂ ਸਾਹਿਬ, ਸੰਸਥਾ ਵੱਲੋਂ ਦੇ ਦਿਓ। ਤੇ ਸਾਡੇ ਇੱਕ ਗਿਆਨੀ ਸ਼ਿੰਗਾਰਾ ਸਿੰਘ ਜੀ ਬੈਠੇ ਸੀ ਆਰਟੀ ਦੇ, ਉਹ ਕਹਿੰਦੇ ਜੀ ਇਹ ਸੇਵਾ ਮੈਨੂੰ ਦਿਓ। ਉਹਨਾਂ ਨੇ ਬੱਚੀ ਦੇ 5000 ਰੁਪਈਆ ਦਿੱਤਾ, ਉਹਨੂੰ ਦਾਖਲ ਕਰਾਇਆ, LLB ਕਰ ਰਹੀ ਹੈ ਤੇ ਹੁਣ ਜਲਦੀ ਜਦੋਂ ਪਾਸ ਹੋਊਗੀ, ਕਮ ਸੇ ਕਮ ਉਹ ਐਕਸ ਸਰਵਿਸਮੈਨਾਂ ਨੂੰ ਯਾਦ ਜ਼ਰੂਰ ਰੱਖੋ। ਤੇ ਚਲੋ ਉਹਨਾਂ ਨੇ ਮੈਨੂੰ ਇਸ ਕੰਮ ਤੇ ਲਾਇਆ। ਜਿਹੜਾ ਵੀ ਬੱਚਾ ਪੜ੍ਹਨਾ ਚਾਹੁੰਦਾ ਤੁਸੀਂ ਜਦੋਂ ਮਰਜ਼ੀ ਫੋਨ ਕਰੋ, ਜਿਹੜਾ ਬੱਚਾ ਟ੍ਰੇਨਿੰਗ ਲੈਣਾ ਚਾਹੁੰਦਾ ਜਦੋਂ ਮਰਜ਼ੀ ਫੋਨ ਕਰੋ, ਜਿਹੜਾ ਬੱਚਾ ਕੁਝ ਕਰਨਾ ਸਮਾਜ 'ਚ ਫੈਸਿਲਿਟੀਆਂ ਦੇਖਣਾ ਚਾਹੁੰਦਾ, ਸਕਾਲਰਸ਼ਿਪ ਲੈਣੀ ਚਾਹੁੰਦਾ, ਉਹ ਸਾਰੇ ਦੱਸੋ। Thank you very much. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਿਲਬਾਗ ਸਾਹਿਬ ਜੀ ਆ ਗਿਆ ਤੇ ਚਲੋ ਇਹਨਾਂ ਨਾਲ ਮੇਰੀ ਰਾਤੀ ਗੱਲ ਹੋਈ ਸੀ, ਚੰਗੇ ਇਹਨਾਂ ਦੇ ਵਿਚਾਰ ਵੀ ਬਹੁਤ ਵਧੀਆ। Thank you, thank you very much.
ਬਹੁਤ ਬਹੁਤ ਮਿਹਰਬਾਨੀ।